ਪਿਆ ਈ, ਕੁੱਟਿਆ ਪਿਆ ਈ।
ਅੱਜ ਪਹਿਲੀ ਵਾਰ ਆ ਕੁੜੀ ਦੇ ਕਰੇਲੇ ਪੂਰੇ ਕਰੇ ਵੀ ਦੇਖੇ ਮੈਂ ਨਹੀਂ ਤਾਂ
ਇਹ ਆਪ ਹੀ ਹਰੋਨ ਬਣਦੀ ਐ ਐ ਵਾਲ ਕੱਢ ਕੇ ਕਰਦੀ ਆ
ਇਹ ਆਪੇ ਰਿਕਸ਼ੀ ਪੀਣ ਦਾ ਬਣ ਜਾਂਦੀ ਹੈ
ਰੋਨ ਰੋਨ ਹੀਰੋਇਨ
ਨਾ ਨਾ ਹੀਰਨ
ਹੀਰੋਇਨ ਸੱਚ
ਹੀਰੋਇਨ ਫੇਰ ਨਾ ਬਣ
ਪਤਾ ਇਹ ਕਿਆ ਕਰਦੀ ਹੈ? ਇਹ ਇਹਨੇ ਗੁੱਤਾ ਖੋਲ ਕੇ ਨਾ ਲੰਬੀ ਛੱਡਣੀ ਆ ਵੀ ਮੇਰੇ ਵਾਲ ਲੰਬੇ ਆ।
ਆਏ ਕਮ
ਇਹ ਤੇ ਇੰਸਟਾਗ੍ਰਾਮ 'ਚ ਦੇਖਦੀ ਕਈ ਵਾਰ ਤਾਂ ਖੁੱਲੇ ਛੱਡ ਕੇ ਵਾਲ ਕੱਢ ਕੇ
ਹਾਂ ਇਹ ਲੰਬੇ ਛੱਡ ਦਿੰਦੀ ਹੈ
ਉਧਰ ਦੇਖ
ਕਰਦੀ ਐ ਐ।
ਹੋਰ
ਉਧਰ ਖੋਲ ਵੀ ਲਿਆ ਤੈਂ ਇਹ
ਉਹ ਲੈ
ਓਏ
ਇਹ
ਉਹ ਮੇਰੇ ਲੱਡੂ ਨੂੰ ਆ ਕਿਆ
ਓਏ ਓਏ
ਮੈਂ ਲੈ ਕੇ ਆਈ ਆ ਇਹ ਮੈਂ ਕਹਿੰਦੀ ਹੂੰ ਕੌਣ ਲੈ ਕੇ ਆਇਆ ਇਹ?
ਹੈ ਹੂੰ।
ਇੱਕ ਮਿੰਟ ਦੇਖੀ ਨੂਰ ਇਹ ਨੂਰ ਕੌਣ ਲੈ ਕੇ ਆਇਆ ਮੈਂ ਹਾਂ
ਮੈਨੂੰ ਲੱਗਦਾ ਇਹਦੇ ਵੀ ਡਿਜ਼ਾਈਨ ਜੇ ਬਣਨੇ ਵਾਲਾ ਸਿਸਟਮ ਹੈ ਊਂ ਓਏ ਪੁੱਛੋ ਏ ਸੋਨਾ ਓਏ
ਮੰਮਾ
ਮੰਮਾ ਵੈਰੀ ਗੁੱਡ
ਨਾ
ਆਏ ਵੀ ਸਿਖਾਤੀ ਮੈਂ ਆਏ ਵੀ ਸਿਖਾ
ਇੱਧਰ ਵੀ ਦੇਖ ਲਓ। ਉਹ ਇੱਧਰ ਵੀ ਦੇ
ਹੈ ਕੈਮਰਾ ਖੋਲਿਆ ਪਤਾ
ਲੈ ਦੇਖੀ ਉਧਰ ਦੇਖ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਥੋੜਾ
ਓਹੋ
ਇੱਕ
ਪਤਾ ਲੱਗਦਾ
ਮਾੜਾ ਪੁੱਛ ਰੋ
ਇੱਕਣਾ ਹੀ ਆ ਹਾਂ।
ਕੋਈ ਪ੍ਰਾਈਵੇਟ ਵੀ ਗੱਲ ਕਰਨੀ ਹੁੰਦੀ ਬੰਦੇ ਨੇ
ਉਹ ਮੈਂ ਕਿਹਾ ਮੈਂ ਕਿਹਾ ਖਾਸਾ ਘਾਲਾ ਮਾਲਾ ਆ ਕਰੀਆਂ ਗੱਲਾਂ ਕੁਝ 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 ਹੋਈ।
ਤੁਹਾਡੀ ਚੁਗਲੀ ਵੀ ਕਰਨੀ ਹੁੰਦੀ ਹੈ ਕੋਈ
ਮੈਂ ਕਿਹਾ ਚੱਲ ਇੱਥੇ ਹੀ ਤੇ ਸ਼ੁਰੂ ਕਰ ਦੇਣਾ।
ਅਸੀਂ ਤਾਂ ਅਸੀਂ ਤਾਂ ਆਪਣੀਆਂ ਗੱਲਾਂ ਛੇੜੀ ਬੈਠੀ ਆ, ਸਾਨੂੰ ਕੀ ਪਤਾ ਤੂੰ ਕੈਮਰਾ ਖੋਲੀ ਬੈਠਾ ਹੈ
ਐਦਾਂ ਜੁੜਨਗੇ
ਵੀ ਚੱਲ ਤਾਂ ਕਿਆ ਹੋ ਗਿਆ।
ਹੋਰ ਕੀ ਅੱਛਾ ਸਤਿ
ਦੇਖ ਲਓ ਕੰਮ ਹੀ
ਹਾਂ।
ਸ੍ਰੀ ਅਕਾਲ ਜੀ ਸਾਰਿਆਂ ਨੂੰ
ਮੈਂ ਕਿਹਾ ਕਰ ਦੋ
ਹੋਰ ਮਾਤਾ ਜੀ ਠੀਕ ਆ ਜੀ?
ਸਤਿ ਸ਼੍ਰੀ ਅਕਾਲ
ਹਾਂ ਬਹੁਤ ਵਧੀਆ ਹੈ ਠੀਕ
ਠੀਕ ਆ ਭਾਈ ਠੀਕ ਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈ ਹਾਂ
ਹੂੰ ਤੁਸੀਂ ਵੀ ਬੁਲਾ ਲਓ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਅਸੀਂ
ਲੈ ਭਾਈ
ਨੂਰ
ਤਾਂ
ਨੂਰੂ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਤਾਂ ਮੇਰਾ ਪੁੱਤ ਪਹਿਲਾਂ ਬੁਲਾਇਆ
ਅੱਜ ਲੱਗੀ ਆ
ਬਾਈ ਅੱਜ ਨੂਰ ਦੇ ਨੂ- ਨੂਰੂ ਵਾਸਤੇ ਅਸੀਂ ਲੈ ਕੇ ਆਏ ਆ ਖਿਲਾਉਣੇ ਹੈ?
ਇਹਨੂੰ ਵੀ ਲੈ ਕੇ ਆਂਦੇ ਇਹਨੂੰ ਵੀ ਲੈ ਕੇ ਆਂਦੇ ਆ ਜਾ
ਅੱਗੂ ਨੂੰ ਵੀ ਅੱਗੂ ਨੂੰ ਵੀ ਹੈ?
ਕੌਣ ਇਹ ਵੀ
ਬਾਜਾ ਜਾ ਨੂਰ ਤੇ ਤਾਂ ਵੱਜਣਾ ਨਹੀਂ ਉਹ। ਹੈ? ਨੂਰ ਕਿੱਥੇ ਵਜਾ ਲੂੰਗੀ ਇਹਨੂੰ?
ਬਜਾਈ ਜਾਣਾ
ਦੀਦੀ ਫੜਾਈ
ਮੈਂ ਮੁੰਡਾ ਨਾ ਡਰਾ ਦੇਵੇ
ਇਹ ਵੀ ਗੱਲ ਆ।
ਉਹ ਮੁੰਡਾ ਵੀ ਡਰ ਜਾਣਾ ਹਾਂ ਸਹੀ ਗੱਲ ਆ।
ਬਹੁਤ ਕਮੈਂਟ ਆਉਂਦੇ ਤੇ
ਇਹਨੂੰ ਤਾਂ ਬਾਹਰ ਬਾਹਰ
ਕੱਢ ਕੇ ਤਾਂ ਦਿਖਾਓ। ਹੁੰਦੀ ਦੇਖ ਕਿਆ ਕੀ ਹੈ
ਓਪਨ ਕਰੋ ਗਿਫਟ ਓਪਨ ਕਰੋ ਗਿਫਟ ਓਪਨ
ਦੇਖਦੇ ਆ ਦੇਖਦੇ ਆ ਖੜ ਜਾ। ਗਿਫਟ ਓਪਨ ਕਰਨ ਦਾ ਅਸੀਂ ਭਾਈ ਅੱਜ ਲੱਗੇ ਬਲੌਗ ਸ਼ੁਰੂ ਕਰਨ।
ਲੈ ਕੇ ਆ
ਹਾਂ ਲਿਆ ਮੈਨੂੰ ਫੜਾ ਦੇ
ਇੱਕ ਰਾਜ ਵੀ ਖੋਲਣਾ ਹੈ
ਨਾ ਨਿਕਲ
ਇੱਕ
ਉੱਪਰ ਲਿਆਉਣਾ ਉਹ ਨੂੰ ਲਿਆ ਦੇਖ ਕੇ ਪੁੱਤ
ਕਹਿੰਦੇ ਮੰਮੀ ਨੇ ਜਿਹੜਾ ਉਹ ਬਟੂਆ ਜਿਹਾ ਦਿੱਤਾ ਤਾਂ ਉਹਦੇ ਵਿੱਚ ਕਿਆ ਹੈ ਉਹ
ਹੂੰ।
ਉੱਥੇ ਲਿਆ ਦੇਖ ਕੇ ਜਾ
ਰਾਜ ਵੀ ਖੋਲਿਆ ਜਾਊ ਅੱਜ ਕਿਆ ਹੈ ਮੈਂ ਵੀ ਉਸ ਤੋਂ ਬਾਅਦ ਇਹ ਜੀ ਉਲਝੀ ਮੈਨੂੰ ਵੀ ਕੁਛ ਯਾਦ ਹੀ ਨਹੀਂ ਸੀ ਇਹ ਜੀ ਉਲਝੀ ਮੈਂ
ਉਹ ਰਾਜ ਵੀ ਖੋਲਣਾ ਹਾਂ ਸਹੀ ਗੱਲ ਆ। ਹਾਂ।
ਉਹ ਠੀਕ ਹੋ ਜਾ ਭਾਈ ਫੇਰ ਖੋਲ ਲਿਓ
ਹਮ।
ਨਹੀਂ ਕੋਈ ਨਹੀਂ ਅੱਜ ਹੀ ਖੋਲ ਦੇਣਾ ਮੰਮੀ
ਪਤਾ
ਹੋਰ ਕੀ ਅੱਜ ਖੋਲ
ਆਪਾਂ।
ਕਿਆ ਹੈ ਆਪਣਾ ਸਾਰਾ ਟੱਬਰ ਵੀਡੀਓ ਦੇਖਣੇ ਵਾਲਾ
ਦੋ
ਪਰਾਂ ਨੂੰ ਹੋ ਜਾਓ।
ਉਹ ਵੀ ਕਰਦਾ ਚਾਹੁੰਦਾ ਹੈ ਵੀ
ਬਿਲਕੁਲ ਬਿਲਕੁਲ ਹਾਂ।
ਓਏ ਓਏ
ਦਈਏ
ਉਹੀ ਗੱਲ ਹੈ।
ਨੰਨੇ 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 ਨੰਨੇ
ਆ ਲਓ ਜੀ
ਇਹ ਅੱਛਾ ਜੁੜਨੇ ਵਾਲੇ ਵੀ ਆ ਇਹ ਜੁੜਦੇ ਵੀ ਆ ਇੱਕ ਦੂਏ ਨਾਲ ਹਨਾ?
ਨੰਨੇ ਨੰਨੇ
ਹਾਂ ਆ ਦੇਖੋ ਵੈਰੀ ਗੁੱਡ
ਹਾਂ ਉਧਰ ਅੱਗੋਂ ਲੱਗੀ ਵੀ ਆ।
ਓਏ ਓਏ
ਜੁੜਦੇ ਆ ਹਾਂ
ਜੁੜਦੇ ਵੀ ਆ ਇਹ।
ਓ ਹੋ ਹੋ ਓਏ ਓਏ ਓਏ
ਨਿਆਣਾ ਖੇਲ ਨਾਲੇ ਨਿਆਣਾ ਸਿੱਖੀ ਜਾਂਦਾ ਏ ਬੀ ਸੀ ਸਿੱਖੋ ਜਣੀ ਨਾਲੇ ਖੇਲੀ ਜਾਂਦਾ ਨਿਆਣਾ ਇਹਦੇ ਨਾਲ।
ਚੱਕੀ ਖਾਣੀ ਉੱਤੇ ਚੜ ਗਈ ਕਾਕੇ ਦੀ
ਇਹ ਨਾ ਖੋਲ ਲੈਂਦਾ
ਵਧੀਆ ਸਿਸਟਮ
ਹਾਂ ਦੀਦੀ
ਹੂੰ।
ਗਿਫਟ
ਸਾਹ ਆ ਜਾਊਗਾ
ਹਮ
ਗਿਫਟਾਂ ਦਾ ਉਹ ਕਰ ਲਓ ਭਾਈ ਖੋਲ ਲਓ ਫਿਰ ਉਸ ਤੋਂ ਬਾਅਦ ਸਬਜ਼ੀ ਵੀ ਦੇਖਣੀ ਕੋਈ ਕਿਆ ਬਣਾਉਣਾ ਅੱਜ
ਅੱਜ ਨਾਲੇ ਕਹਿੰਦੇ ਵਰਤ ਆ।
ਹਾਂ।
ਲੈ ਵਰਤ ਗਿਆ ਸਾਜੂ ਇਹ ਤਾਂ ਨਹੀਂ ਹੋ ਸਕਦਾ ਵਰਤ ਵਰਤ ਖਾ ਗਿਆ ਸਾਰ ਹੋ ਜਾਊਗਾ ਰੋਟੀ ਨਹੀਂ ਛੱਡ ਹੋਣੀ।
ਹੂੰ।
ਹੋਰ ਕਿਆ।
ਜੇ ਇੱਕ ਟਾਈਮ ਦੀ ਕਾ ਚੱਲ ਛੱਡ ਵੀ ਲਓਗੇ ਫਿਰ ਸਵੇਰ ਦੀ ਬਿਪਤਾ ਪੈ ਜਾਣੀ ਸਵੇਰੇ ਸਬਜ਼ੀ ਕਾਹਦੇ ਨਾਲ ਦਊਂਗੇ
ਹਾਂ। ਹੋਰ ਹੋਰ ਉਹੀ ਤਾਂ ਹੈ।
ਆ ਮਾੜਾ ਪੁੱਤ ਮਾੜਾ ਸੋਨਾ ਜਾ
ਤੇਰੀ ਹੋ ਗਿਆ ਕੰਮ।
ਬਹੁਤ ਔਖਾ ਬਾਈ।
ਹੂੰ।
ਸੋਨਾ ਜਾ ਮਾੜਾ ਸੋਨਾ ਜਾ ਮਾੜਾ ਸੋਨਾ ਊਚੇ ਮਾਤੇ
ਰਿਲੈਕਸ ਜਾ ਕਰ ਲਓ ਇਹਨੂੰ ਹੋ ਗਿਆ
ਬਾਈ ਇੱਕ ਸਾਡਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਇੱਕ ਸਾਡਾ ਕਾਕਾ ਨਹੀਂ ਸੌਂਦਾ ਇਹ ਨਹੀਂ ਕੋਈ ਕੰਮ ਕਰਨ ਦਿੰਦਾ ਸਾਨੂੰ। ਹੈ?
ਕਾਕਾ ਨਹੀਂ ਹੁੰਦਾ ਇੱਕੋ ਸਾਡੀ ਕਾਕੀ ਨੇ ਬਹੁਤ ਤੰਗ ਕਰਿਆ ਰਾਤ ਨੂੰ।
ਰਾਤ ਸਾਡੀ ਕਾਕੀ ਨੇ ਛੋਟੀ ਨੇ ਬਹੁਤ ਤੰਗ ਕਰੇ।
ਇਹਨੂੰ ਨਾ ਕੁਛ ਕਹੋ
ਤੇ ਉਹਨੇ ਤੁਸੀਂ ਲਾ ਲਓ ਹਿਸਾਬ 12 ਵਜੇ ਉੱਠ ਗਈ ਮੰਮੀ ਹਨਾ?
ਹੂੰ 12 ਵਜੇ ਉੱਠੀ ਵੀ।
ਇਹ 12 ਵਜੇ ਸੁੱਤਾ ਉਹ 12 ਵਜੇ ਉੱਠ ਗਈ।
ਉਹ 12 ਵਜੇ ਉੱਠ।
ਇਹ ਨਹੀਂ ਸੋਈ ਤਿੰਨ ਚਾਰ ਘੰਟੇ।
ਅੱਛਾ।
ਰੋਣੇ ਭਰੇ ਰਹੀ ਇਹ ਬਸ ਰੋਈ ਹੋ ਗਈ ਰੋਈ ਹੋ ਗਈ।
ਹੂੰ।
ਮੰਮਾ ਮੰਮਾ ਜੀਜੂ ਮੰਮਾ।
ਸਵੇਰੇ ਵੀ ਜਦ ਇਹ ਉੱਠੀ ਨਾ
ਹਾਂ।
ਉਹ ਤਾਂ ਉੱਧਰ ਨੂੰ ਲੈ ਜਾ
ਸਵੇਰੇ ਵੀ ਤੇ ਅੱਖਾਂ 'ਚ ਸਾਫ਼ ਪਤਾ ਲੱਗਦਾ ਤਾ ਵੀ ਨੀਂਦ ਹਜੇ ਰੜਕਦੀ ਆ ਰਾਤ ਨੀਂਦ ਨਹੀਂ ਪੂਰੀ ਹੋਈ ਦੀ।
ਹੋਰ? ਪਾਪਾ ਵੀ ਨਹੀਂ ਸੋਇਆ ਰਾਤ ਕੋਲ ਮੈਂ ਵੀ ਨਹੀਂ ਸੋਈ।
ਹਾਂ ਹਾਂ।
ਮੋਲੂ ਵੀ ਨਹੀਂ ਸੁੱਤਾ।
ਇਹ ਵੀ ਨਹੀਂ ਸੋਇਆ ਘੜੀ ਕਵਾ ਦੇਖਣਾ ਜੇ ਕਿਤੇ ਨੂਰ ਹੁੰਦੀ ਆ ਮੋਲੂ ਵੀ ਨਹੀਂ ਸੋਇਆ।
ਹਾਂ ਉਹੀ ਗੱਲ ਆ।
ਹੋਰ ਬਹੁਤ ਰੋਈ ਕੁੜੀ ਰਾਤ ਪਤਾ ਨਹੀਂ ਕਿਆ ਹੋਇਆ ਇਹਨੂੰ ਕਿਆ ਨਹੀਂ।
ਨਾ ਪੁੱਤ ਨੂਰ।
ਬਿਲਕੁਲ ਬਿਲਕੁਲ।
ਇੱਧਰ ਤਾਂ ਕੁੰਭ ਕਰਨ ਇੱਧਰ ਕਿਆ ਪਤਾ ਲੱਗੂ
ਲੈ।
ਬਹੁਤ ਤੰਗ ਹੋਈ।
ਤੁਹਾਡਾ ਤਾਂ ਕਮਰਾ ਹੀ ਕਿਤੇ ਆ।
ਕਮਰਾ ਦਾ ਦੇਖ ਲੈ ਕਿੱਥੇ ਆ ਹੁਣ।
ਲੋ ਭਾਈ ਹੁਣ ਗਿਫਟ ਖੋਲ ਲੋ।
ਹੁਣ ਦੇਖ ਲਵਾਂ ਕਿਆ ਹੈ
ਹੁਣ ਭਾਈ ਗਿਫਟ ਕਰਦੇ ਆ ਜੀ ਓਪਨ ਕੱਲਾ
ਦੇਖੋ ਭਾਈ ਦੇਖੋ ਹਾਂ ਖੋਲੋ।
ਇਹ ਹੈਗਾ ਰੱਜੀ ਦੀਦੀ ਦਾ
ਕੱਲਾ। ਨਾਮ ਲਿਖੇ ਵੇ ਆ?
ਮੈਨੂੰ ਯਾਦ ਹੈ ਨਾ
ਅੱਛਾ।
ਉਹ ਪਹਿਲਾਂ ਮੇਨ ਗਿਫਟ ਦੂਜਾ ਖੋਲਣਾ ਸੀਗਾ।
ਕਿਹੜਾ?
ਚੱਲ ਕੋਈ ਨਹੀਂ
ਮੰਮੀ ਵਾਲਾ।
ਚਲੋ ਮੰਮੀ ਅੱਜ ਤੇ ਬਾਅਦ ਮੰਮੀ ਵਾਲਾ ਖੋਲ ਦਿੰਦੇ ਭਾਈ।
ਉਹ ਉੱਧਰ ਹੋ ਕੇ ਦੇਖ ਲੈਣਾ ਸੀ
ਇਹ ਇਹ ਗਿਫਟ ਪਿੱਛੇ ਨਾ ਸਾਨੂੰ ਫੋਨ ਕਈ ਵਾਲੇ ਜੈਸਮੀਨ ਨੂੰ। ਭਾਈ ਉਹਦੇ ਚ ਕਿਆ ਹੈ ਵੀ ਤੁਸੀਂ ਦਿਖਾਇਆ ਨਹੀਂ ਅਸੀਂ ਕਿਹਾ ਵੀ ਅਸੀਂ ਕਿਹਾ ਵੀ ਭਾਈ ਅਸੀਂ ਇਹ
ਇਹ ਲਾਸਟ 'ਚ ਦਿਖਾਣਾ ਨਾਲੇ
ਹਾਂ।
ਹਜੇ ਵੀ ਕਿਸੇ ਨੇ ਵੀ ਨਹੀਂ ਕਿ ਸੌਰੀ ਵੀ ਕਿਸੇ ਨੇ ਵੀ ਨਹੀਂ ਦੱਸਿਆ ਕਿਉਂਕਿ ਹਜੇ ਗਿਫਟਾਂ ਦਾ ਅਸੀਂ ਬਲੌਗ ਬਣਾਉਣਾ ਵੀ ਤਾਂ ਕਰਕੇ ਜਿੱਦਣ ਬਣੂਗਾ
ਠੀਕ ਖੁਸ਼
ਉਹ ਤੇ ਇੱਧਰ ਨੂੰ ਆ ਤਾਂ ਕਾਕੇ ਦੇ ਹੱਥ 'ਚ ਵੱਜ ਜੂਗਾ ਇੱਧਰ ਨੂੰ
ਉਦੋਂ ਹੀ ਪਤਾ ਲੱਗੂਗਾ।
ਆ ਮੇਰਾ ਪੁੱਤ ਕਹਿੰਦਾ ਨਾ ਕਈ ਦਿਨਾਂ ਦਾ
ਸਰਪ੍ਰਾਈਜ਼ ਹੈ ਬਾਅਦ ਚ ਦਿਖਾਉਣਾ ਇਹ।
ਇੱਧਰ ਆ ਇੱਥੇ ਬੈ ਇੱਥੇ।
ਕਹਿੰਦੀ ਜਦ ਵੀ ਤੁਸੀਂ ਖੋਲੋਗੇ ਗਿਫਟ
ਨੂਰੂ ਉੱਥੇ ਬਹਿ ਜਾ ਪੁੱਤ ਅਗਮ ਉੱਥੇ ਬਹਿ ਜਾ।
ਇੱਥੇ। ਹਾਂ ਇਹਨਾਂ ਫਿਰ ਕਾਕੇ
ਨਾ।
ਕਹਿੰਦੀ ਜਦ ਵੀ ਤੁਸੀਂ ਗਿਫਟ ਖੋਲੋਗੇ ਮੈਨੂੰ ਜ਼ਰੂਰ ਮੈਂ ਹੈਲਪ ਕਰਾਉਂਗੀ ਤੁਹਾਡੀ ਮੈਂ ਕਿਹਾ ਕੋਈ ਨਾ
ਹਾਂ। ਹਾਂ।
ਓਏ ਓਏ ਓਏ
ਇਹ ਭਾਈ ਆਈ ਆ ਰੱਜੀ ਦੀਦੀ ਵੱਲੋਂ ਗਿਫਟ ਮੈਨੂੰ
ਅੱਛਾ।
ਹਾਂ ਦੇਖ ਭਾਈ ਰੱਜੀ ਨੇ ਕਿਆ ਭੇਜਿਆ ਕਿਆ ਦਿੱਤਾ ਗਿਫਟ ਵਿੱਚ।
ਦੀਦੀ ਨੇ ਟੌਪਸ ਦਿੱਤੇ ਆ
ਇਹ ਕਿੱਥੇ ਦੇਖਿਆ ਤਾਂ ਤੈਂ? ਦੀਦੀ ਆਏ ਕਹਿੰਦੀ ਸੀ ਉਹ ਬੱਲਾ ਬੱਲਾ ਟੌਪਸ ਆ ਇਹ।
ਤੇ ਪੁੱਠਾ ਪਾਇਆ ਤੇ ਪੱਲੇ ਕੰਨ ਦਾ।
ਹਾਂ।
ਇੱਧਰ ਆਏ ਲਾ ਕੇ ਆਏ ਪਿੱਛੇ
ਹਾਏ।
ਅੱਛਾ।
ਨਾਲੇ ਇਹ ਇੰਨਾ weight 'ਚ ਵੀ ਨਹੀਂ ਹੈਗਾ ਲਾਈਟ weight ਆ
ਦੇਖ ਕਿੰਨੀ ਟੋਰ ਟੋਰ ਦੇ ਲੈ ਕਿੰਨੀ ਆ।
ਨਹੀਂ ਇਹ ਮੇਰੀ ਗੱਲ ਤਾਂ ਸੁਣ ਇਹ ਤੈਂ ਦੇਖਿਆ ਕਿੱਥੇ ਦਾ ਕੁਝ ਯਾਦ ਆ ਤੈਨੂੰ?
ਕਿੰਨੇ ਸੋਹਣੇ ਆ। ਨਾਲੇ ਜਿਹੜੇ ਮਰਜ਼ੀ ਸੂਟ ਨਾਲ ਪਾ ਲਓ ਨਹੀਂ
ਕਿਉਂਕਿ ਜਸ ਰੱਜੀ ਦੀਦੀ ਨੇ ਆਏ ਕਿਹਾ ਤਾ ਕਹਿੰਦੀ ਵੀ ਤੈਂ ਉਹ ਚੀਜ਼ ਇੱਕ ਵਾਰ ਪਸੰਦ ਕਰੀ ਦੀ। ਤੂੰ ਕਹਿੰਦੀ ਦੀ ਇਹ ਬਹੁਤ ਸੋਹਣੇ ਆ।
ਪਤਾ ਨਹੀਂ ਕਿੱਥੇ ਦੇਖੇ ਹੋਣੇ
ਤਾਂ ਉਹਨੇ ਹਾਂ ਤਾਂ ਕਰਕੇ ਨਾ ਉਹਨੇ
ਯਾਦ ਹੈ ਨਹੀਂ ਉਹਦੇ।
ਮੈਨੂੰ ਲੱਗਦਾ ਆਪਾਂ ਮਾਲ 'ਚ ਗਏ ਸੀ ਉੱਥੇ ਨਾ ਦੇਖੇ ਹੁਣ।
ਹਾਂ ਮੈਨੂੰ ਮੈਂ ਉਦਣ ਦੀਦੀ ਨੂੰ ਮੁ- ਜਦੇ ਕਿਹਾ ਤਾਂ ਮੈਂ ਕਿਹਾ
ਉਹ ਤੂੰ ਉਰੇ ਬੈਠ।
ਉੱਥੇ ਚੰਡੀਗੜ੍ਹ।
ਦੀਦੀ ਮੈਂ ਕਿਹਾ ਵੀ ਫੇਰ ਤਾਂ ਮਾਲ 'ਚ ਦੇਖੇ ਹੋਣੇ ਭਾਈ। ਕਹਿੰਦੀ ਵੀ ਨਹੀਂ ਉਹਨੇ ਐ ਵੀ ਕਿਹਾ ਤਾਂ ਪਰ ਵੀ ਨਹੀਂ।
ਹੂੰ।
ਮੈਂ ਫੋਨ 'ਚ ਦਿਖਾਉਂਦੀ ਕਿਉਂਕਿ ਹੁਣ ਦੇਖੋ ਜਦ ਦੀਦੀ ਦਾ ਵਿਆਹ ਤਾਂ ਬੂਆ ਦੀ ਕੁੜੀ ਦਾ ਮੈਂ ਦੀਦੀ ਨੂੰ ਕਹਿੰਦੀ ਤੀ ਮੈਂ ਮੈਨੂੰ ਇਹੋ ਜਿਹੇ ਚਾਹੀਦੇ ਮੈਨੂੰ ਹੈਵੀ ਮਿਲੀ ਜਾਂਦੇ ਮੈਨੂੰ ਲਾਈਟ weight ਚਾਹੀਦੇ ਮੈਂ ਫੋਟੋ ਦਿਖਾਈ ਤੀ ਦੀਦੀ ਨੂੰ।
ਹੂੰ।
ਮੇਰੇ ਖਿਆਲ 'ਚ ਦੀਦੀ ਨੂੰ ਜ਼ਿਆਦਾ ਨਾ ਦਿਮਾਗ 'ਚ ਰਹੇ ਹੋਣ
ਹਾਂ ਵੀ ਐਦਾਂ ਦਾ ਕੋਈ ਚੱਕਰ ਹੋ ਸਕਦਾ।
ਕਿਆ ਪਤਾ ਹੋ ਸਕਦਾ।
ਤੇ ਫਿਰ ਦੀਦੀ ਨੇ ਵਿਚਾਰੀ ਨੇ ਡੱਬਾ ਵੀ ਲਿਆ ਹੋਣਾ ਕਿਤੇ ਤੇ।
ਮੈਂ ਨੂਰ ਦਾ ਸਮਾਨ ਰੱਖ ਦੇਣਾ ਇਹਦੇ ਵਿੱਚ ABC ਵਾਲੇ।
ਹੈਂ ਫੇਰ ਕਿਤੇ ਜਾ ਕੇ ਉਹਨੇ ਵਿਚਾਰੀ ਨੇ ਗਿਫਟ।
ਹਾਂ।
ਤਾਂ ਹੀ ਕਹਿੰਦੀ ਸੀ ਕਹਿੰਦੀ ਵੀ ਕਿਤੇ ਤੈਂ ਐਂ ਕਿਹਾ ਤਾਂ ਉਦਣ ਜਦ ਆਪਾਂ ਆਉਂਦੇ ਤੇ ਪਨਿਆਲੀ ਤੇ ਕਹਿੰਦੀ ਨਹੀਂ ਤੀ ਦੀਦੀ ਜਦ ਆਪਣੇ ਗੈਲ ਤੀ।
ਹਾਂ।
ਕਹਿੰਦੀ
ਮੰਮੀ ਤੁਸੀਂ ਆਹ ਖੋਲੋ।
ਨਹੀਂ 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 ਬਸ ਬਸ ਬਸ।
ਤੇ ਆਹ ਕਿਹਦਾ ਹੈ ਭਾਈ?
ਦੀਦੀ।
ਹਰਦੀਪ ਕੌਰ ਰੇਸ਼ਮ ਸਿੰਘ ਗੁਰਲੀਨ ਕੌਰ।
ਹਾਂ ਹਾਂ। ਮੇਰੀ ਮੰਮੀ ਖੋਲੂਗੀ।
ਇਹ ਆ ਜੀ ਸਾਡੇ ਪਨਿਆਲੀ ਵਾਲਿਆਂ ਦਾ ਗਿਫਟ ਭਾਈ
ਹੂੰ।
ਹਾਂ।
ਗਵਲੀ ਭੈਣ ਦਾ ਸਾਡੀ ਦਾ।
ਆ ਜਾ ਲਾ ਹੱਥ। ਇਹਨੂੰ ਬੜਾ ਸ਼ੌਕ ਹੈ ਖੋਲਣ ਦਾ।
ਲੈ ਭਾਈ ਮੰਮੀ ਖੋਲ ਗਿਫਟ।
ਖੋਲ। ਖੋਲ।
ਚੱਲ ਇੱਕ ਉਹ ਤੇ ਕਿੱਥੇ ਖੋਲਣਾ ਨਿਆਣੀ ਤੇ।
ਉਹਨੂੰ ਚਾਅ ਆ ਦੇਖੀ ਮੈਨੂੰ ਕੱਦੀ ਕਹਿੰਦੀ ਆ ਮੈਂ ਗਿਫਟ ਲਾਉਂਗੀ।
ਖੁੱਲਣੀਆਂ ਨਹੀਂ ਟੇਪਾਂ ਜੈਸਮੀਨ ਟਾਈਟ ਆ।
ਤੇ ਖੁੱਲਣੀ ਆਈ ਹਾਂ।
ਲਓ ਜੀ।
ਓਏ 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 ਮੇਰਾ ਪੁੱਤ ਸੋਹਣਾ ਜਿਹਾ।
ਦੇਖੀਏ ਭਾਈ।
ਓਏ।
ਇਹਦਾ ਮੈਨੂੰ ਉਹ ਲੱਗਦਾ ਕੋਈ ਡਿਨਰ ਸੈੱਟ ਲੱਗਦਾ।
ਅੱਜ ਇਹ ਚੜਿਆ ਪਿਆ।
ਉਧਰ ਬਾਜਾ ਵੱਜ ਗਿਆ
ਨਹੀਂ ਨਹੀਂ ਬਸ ਬਸ।
ਵੱਜਿਆ ਕੁਛ ਵੱਜਿਆ?
ਭਾਈ।
ਨਾ ਨਾ ਬੱਜੇ ਨਹੀਂ ਨਹੀਂ।
ਵੱਜਿਆ ਤਾਂ ਨਹੀਂ ਆ। ਕੋਈ ਨਹੀਂ ਉੱਧਰ ਲੈ ਜਾਓ ਦੋ ਮਿੰਟ। ਤੇ ਨੂਰੂ ਇੱਧਰ ਆਇਆ ਪੁੱਤ ਤੂੰ।
ਨੂਰੂ ਦਾ ਸਮਾਨ ਆ ਗਿਆ ਹੋਰ। ਦੇਖਿਓ ਖੁਸ਼ ਦੇਖਿਓ ਖੁਸ਼ ਜਿਹਾ ਮੈਂ ਕਿਹਾ ਨੂਰੂ ਦਾ ਸਮਾਨ ਆ ਗਿਆ ਹੋਰ।
ਹਾਂ।
ਨੂਰੂ ਰਾਜੀ ਭੱਜਿਆ ਹੀ ਕੋਲ ਨੂੰ।
ਕਿਆ ਲਿਆ ਇਹ ਦੀਦੀ ਅੰਨੀ ਪੈਕਿੰਗ।
ਲੈ ਮੰਮੀ ਮੈਂ ਖੋਲਦਾ।
ਦੇਖ ਲੈ
ਬਸ ਖੁੱਲ ਗਿਆ ਇਹ ਅੱਧਾ।
ਇਹ ਸਿੱਧਾ ਕਰ ਲੈ ਭਾਈ। ਹਾਂ ਅੱਛਾ।
ਪੁੱਠਾ ਖੋਲਣ ਲੱਗੇ ਹੋਏ ਤੁਸੀਂ।
ਲਓ ਭਾਈ।
ਮੈਂ ਫੇਰ ਹੇਠਾਂ ਦੇ ਬੰਦ ਕਰਿਆ ਵਾ ਉਧਰ ਤੇ ਹੀ ਖੋਲਣਾ ਤਾਂ।
ਲਓ ਜੀ ਇਹ- ਇਹਦੇ ਮਾਂ ਮੈਨੂੰ ਕੌਲੀਆਂ ਕੂਲੀਆਂ ਲੱਗਦੀਆਂ।
ਕੋਲਡ ਡਰਿੰਕ।
ਅੱਛਾ ਜੀ।
ਲੈ।
ਵਾਹ ਜੀ ਵਾਹ ਕੱਪ।
ਹਾਂ।
ਨਾਲ ਦੋ ਟਰੇਆਂ ਛੋਟੀਆਂ।
ਇਹ ਸੇਮ ਟੂ ਸੇਮ ਨਹੀਂ ਹੋ ਗਿਆ।
ਹਾਂ ਉਹ ਤੇ ਉਹਦੇ ਕੋਲ ਵੀ ਹੈਗਾ ਨਾ।
ਕਿਆ ਸੇਮ ਟੂ ਸੇਮ ਤੇਰੇ ਕੋਲ ਹੈਗਾ ਮਨ ਲੱਗਦਾ ਹਨਾ?
ਹਾਂ।
ਇਹਦੇ ਨਾਲ ਦਾ ਵਿਆਹ 'ਚ ਵੀ ਮਿਲਿਆ ਵਾ ਜੀ।
ਸੇਮ ਟੂ ਸੇਮ ਆ।
ਇਹ ਵਿਆਹ 'ਚ ਕਿਸੇ ਨੇ ਗਿਫਟ ਕਰਿਆ ਤਾਂ।
ਕਿੰਨੇ ਕੱਪਾਂ ਦਾ ਉਹ? ਉਹ ਹੈਗੇ ਆਹੀ ਅ, ਉਹਦੇ ਚ ਚਾਰ ਪਲੇਟਾਂ ਹੈ।
ਹਾਂ ਇਹਦੇ 'ਚ ਦੋ ਪਲੇਟਾਂ ਏ ਚਾਰ ਕੱਪ ਆ।
ਹੂੰ ਚਾਰ ਕੱਪ ਹੈ
ਉਹਦੇ 'ਚ ਪਰ ਕੱਪ ਮੈਨੂੰ ਲੱਗਦਾ ਭੂਤ ਜੇ ਵਾਲੇ ਤੇ ਤੇਰੇ ਵਾਲੇ।
ਪਤਾ ਨਹੀਂ ਆ ਪਲੇਟਾਂ ਤਾਂ ਸੇਮ ਹੀ ਆ।
ਤੂੰ ਗਏ ਨਹੀਂ ਪਤਾ।
ਹਮ।
ਹਾਂ, ਉਹ ਭੂਤ ਜੇ ਦੇ ਮੂੰਹ ਜਿਹਾ ਬਣਿਆ ਪਤਾ।
ਚਲੋ ਫਿਰ ਵੀ ਮੇਰੀ ਦੀਦੀ ਲੈ ਕੇ ਆਈ।
ਵਧੀਆ ਲਈ ਭਾਈ।
ਹਾਂ ਨਹੀਂ ਚੱਲ ਹੁਣ ਆਏ ਨਾ ਵੀ ਕਈ ਵਾਰ ਅਗਲੇ ਨੂੰ ਨਹੀਂ ਪਤਾ ਹੁੰਦਾ।
ਆਹੋ
ਹੂੰ ਲੈ ਇਧਰ ਆ।
ਹੂੰ।
ਮੇਰੀ ਦੀਦੀ ਲੈ ਕੇ ਆਈ।
ਹਾਂ ਗਿਫਟ ਤਾਂ ਗਿਫਟ ਹੀ ਆ ਭਾਈ ਚਾਹੇ
ਹੂੰ।
ਚੱਲ ਹੁਣ ਆ ਖੋਲ।
ਇਹ ਬਾਅਦ ਮਾ ਫਿਰ ਕਰਦੇ ਆ ਇਹਨਾਂ ਨੂੰ ਸਾਈਡ।
ਲੈ ਫੜ ਖੋਲ
ਇਹ ਕਿਹਦਾ ਏ? ਇਹ ਹੈਗਾ ਭਾਈ ਭਾਬੀ ਵਾਲਾ ਗਿਫਟ।
ਹਾਂ।
ਇਹ ਭਾਬੀ ਵੱਲ ਤੇ ਦਾ।
ਹਾਂ ਉਹ ਵੀ ਦੇਖੋ ਹੁਣ ਕਿਆ ਹੈ।
ਨਹੀਂ ਮੇਰੇ ਵਾਸਤੇ ਨਹੀਂ ਹੈ
ਭਾਬੀ ਤੇਰੇ ਵੱਲ ਤੇ ਕਿਹੜਾ ਦਾ?
ਆਏ।
ਇੱਧਰ ਦਾ ਸੀਗਾ।
ਆ ਲਾਲ ਜਿਹਾ।
ਆ ਮੇਰਾ ਹੋਣਾ ਫਿਰ ਜਿਹੜਾ ਮੈਂ
ਹਾਂਜੀ।
ਅੱਛਾ ਇਹ ਮੰਮੀ ਦਾ ਏ।
ਦੱਸਾਂ।
ਮੰਮੀ ਨੂੰ ਯਾਦ ਨਹੀਂ ਕਹਿੰਦੀ ਆ ਮੇਰਾ ਹੋਣਾ ਫੇਰ ਲਾਲ ਵਾਲਾ।
ਉਹ ਪਤਾ ਪਤਾ ਕਿਆ ਪਤਾ ਕਿਆ ਗੱਲ ਆ?
ਇਹ ਪਤਾ ਹੁਣ ਯਾਦ ਨਹੀਂ ਰਹਿੰਦਾ ਦਿਮਾਗ ਚੋਂ ਨਿਕਲ ਜਾਂਦਾ।
ਹਾਂ ਹੁਣ ਸਿਆਣੇ ਬੰਦੇ ਦਾ ਇੱਕ ਪਾਸੇ ਧਿਆਨ ਥੋੜੀ ਹੁੰਦਾ ਨਾਲੇ ਜਦ ਥੋੜੀ ਮੰਮੀ ਬਿਮਾਰ ਵੀ ਤੀ ਮੰਮੀ ਵੀ।
ਹਾਂ।
ਹਾਂ।
ਹੋਰ ਕਿਆ ਯਾਦ ਨਹੀਂ ਰਹਿੰਦਾ। ਆਹ ਤਾਂ ਗਿਫਟ ਮੈਨੂੰ ਪਤਾ ਤਾ ਆਹ ਭੁੱਲ ਗਈ।
ਲਓ
ਆ ਸੱਚੀ ਐ ਨੂਰ ਆ ਨੂਰੂ ਦਾ ਹੈ, ਨੂਰੂ ਦਾ।
ਲਓ ਭਾਈ।
ਤੇਰਾ ਹੈ?
ਓਏ ਨੂੰ ਬਾਜਾ ਮਾਰੀ ਬਾਜਾ ਮਾਰ।
ਨਹੀਂ ਨਹੀਂ।
ਨਹੀਂ ਪੁੱਤ ਇਹ ਤੇ ਨਹੀਂ ਵੱਜਣਾ।
ਹਾਲੇ ਨਹੀਂ ਮਾਰਨਾ।
ਕਾਕੇ ਨੇ ਉੱਠ ਜਾਣਾ।
ਆਹ ਦੇਖਦੇ ਕੀ ਹੈ।
ਓਕੇ।
ਮੈਨੂੰ ਵਿੱਚ ਦੇਖ ਸਾਰੇ
ਲਓ ਭਾਈ।
ਇਹ ਚ ਕਿਆ ਹੈ ਇਹ?
ਹੂੰ ਹੂੰ।
ਹੁਣ ਇਹ ਦੇਖਦੇ ਆ ਜੀ ਕਿਆ ਹੈ। ਐ
ਖੋਲ ਲੋ ਹੁਣ।
ਲੈ ਭਾਈ।
ਹਾਏ ਕਿੰਨਾ ਸੋਹਣਾ ਸੂਟ। ਮੰਮੀ ਮੈਂ ਸਵਾਣਾ ਹੈ।
ਦੇਖ ਲਾ ਸਵਾਦ ਆ ਸਵਾਣੇ ਵਾਸਤੇ ਹੀ ਦਿੱਤੇ ਆ।
ਇਹ ਭਾਈ ਅਹ ਮਾਂ ਦੇ ਵੱਲ ਤੇ ਆਪਣੀ ਨੂੰਹ ਵਾਸਤੇ ਚਾਹੇ ਕਹਿ ਲਓ ਧੀ ਵਾਸਤੇ।
ਕਿੰਨਾ ਸੋਹਣਾ ਸੂਟ।
ਹੋਰ ਆਪਣੇ ਨਿਆਣਿਆਂ ਵਾਸਤੇ।
ਸੂਟ। ਆ ਥੱਲੇ ਪੱਗ ਲਾਈ ਵੀ ਆ?
ਹੂੰ।
ਅੱਛਾ।
ਪੱਗ।
ਥੱਲੇ ਪੱਗ ਆ। ਆਏ ਨਾ ਮੈਨੂੰ ਮੇਰੇ ਜੋਗਾ ਵੀ ਹੈਗਾ ਫਿਰ ਕੁਛ ਨਾ ਕੁਛ ਵਿੱਚ।
ਦੇਖ ਲਓ।
ਹਾਂ ਇਹ ਖਾਲੀ ਥੋੜਾ ਦੇਣਾ ਤਾਂ।
ਹਾਂ।
ਛੇਤੀ ਦੇ ਕੇ ਮਾਲਾ ਵਾਲੇ ਟੇਲਰ ਨੂੰ ਫੜਾ ਕੇ ਆਵਾਂ। ਭਾਬੀ ਸੂਟ ਇੱਕ ਹੋਰ ਆ ਗਿਆ ਤੈਨੂੰ ਸਿਉਣ ਨੂੰ।
ਹਾਂ। ਹੋਰ?
ਸਹੀ ਆ। ਲਓ ਜੀ ਸੂਟ।
ਹੁਣ ਮਰੀ ਦੀਦੀ ਦਾ।
ਲਓ ਭਾਈ ਹੁਣ ਇਹ ਭਾਬੀ ਦਾ ਗਿਫਟ ਹੈ।
ਲਵਪ੍ਰੀਤ ਕੌਰ ਦਾ।
ਹਾਂ। ਇਹਦੇ ਵਿੱਚ ਦੇਖਦੇ ਆ ਹੁਣ ਕਿਆ ਏ। ਲੱਗਦਾ ਇਹਦੇ 'ਚ ਵੀ
ਉਹ ਦੇ ਉਹ ਦੇ ਉਹ ਦੇ ਮੇਰਾ ਪੁੱਤ ਕਾ ਕਰਦਾ ਨਹੀਂ ਛੋਣਾ।
ਲੱਗਦਾ ਇਹਦੇ 'ਚ ਵੀ ਮੈਨੂੰ ਕੱਪੜੇ ਹੀ ਆ ਵੈਸੇ।
ਦੇਖੋ ਖੋਲ ਕੇ ਦੇਖੋ।
ਸੂਟ ਤਾਂ ਜਿੰਨੇ ਮਰਜ਼ੀ ਲੈ ਲਓ, ਕਦੇ ਨਹੀਂ ਰੱਜਦੇ ਅਸੀਂ।
ਸੂਟਾਂ ਗੱਲ ਨਹੀਂ ਬਾਈ ਪੱਕੀ ਗੱਲ ਆ। ਜਨਾਨੀ ਜਾਤ ਸੂਟਾਂ ਗੱਲ ਕਦੇ ਨਹੀਂ ਰੱਜਦੀ।
ਓ ਜਨਾਨੀ ਜਾਤ ਨਹੀਂ ਹੁੰਦੀ ਓਏ। ਹਾਂ। ਜਨਾਨੀ
ਜਨਾਨੀ ਜਾਤ ਵੀ ਨਾ ਨਾ ਬੰਦੇ ਦੀ ਜਾਤ ਅਧੂਰੀ ਆ।
ਜਨਾ ਉਹ ਜਨਾਨੀਆਂ
ਹਾਂ ਹੋਰ ਕਿਆ।
ਹਾਂ।
ਜਨਾਨੀਆਂ ਕਹਿ ਲੋ।
ਇੱਕ ਦਿਨ ਘਰ 'ਚ ਰੋਟੀ ਨਾ ਬਣੇ ਐ ਦੇਖਦੇ ਫਿਰਦੇ ਹੁੰਨੇ ਆ।
ਭਾਈ ਪਤਾ ਨਹੀਂ ਤੇ ਬਾਜੋ ਘਰ ਵੀ ਨਹੀਂ ਚੱਲਦਾ।
ਅਰੇ ਵਾਹ।
ਜਨਾਨੀਆਂ।
ਹਾਂ ਇਹ ਨਾ ਕਹੀਂ ਆ।
ਲਓ ਭਾਈ ਇਹ ਤਾਂ ਖਾਸਾ ਸਮਾਨ ਆ ਇਹਦੇ ਚ ਤਾਂ। ਹੈ?
ਕਿੰਨਾ ਸੋਹਣਾ ਸੂਟ ਆ।
ਗੁਰੂ ਏ।
ਲੈ ਇਹ ਸਿਆਲ ਵਾਲਾ ਸੂਟ ਆ।
ਆਈਆਂ।
ਹਾਂ।
ਹੈ?
ਅਗਲੇ ਸਿਆਲ ਨੂੰ ਕੰਮ ਆਊ।
ਹਾਂ ਹੋਰ ਕੀ ਆਏਗਾ
ਮੈਂ ਮੇਰੇ ਜੋਗਾ ਵੀ ਹੈਗਾ ਬਾਈ ਜੋੜਾ। ਹੈ?
ਹਾਂ ਐ ਨਾ ਕਿ
ਹੋਈ ਚਲੋ ਕੁਛ। ਹੋਈ ਜਾਓ ਕੁਛ।
ਮੇਰੇ ਯੂਜ਼ ਹੋਣੇ ਵਾਲੀ ਜਿਹੜੀ ਜਿਹੜੀ ਮੈਂ ਡੇਲੀ ਯੂਜ਼ ਕਰਦਾ ਏ ਮੇਰੀ ਦਸਤਾਰ ਉਹ ਵੀ ਹੈਗੀ ਆ ਵਿੱਚ।
ਦੋਹਾ ਦੋਹਾ ਜੋਗਾ।
ਹੈ?
ਹਾਂ ਹੋਰ ਕੀ
ਇਹ ਜੀ ਕਾਲਾ ਕਾਲਾ ਕਿਆ ਹੈ?
ਬਨੈਣ ਮੇਰੀ।
ਉਹ
ਪੈਂਟ?
ਪੈਂਟ।
ਅੱਛਾ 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 ਪੈਂਟ ਬੁਰਸ਼।
ਪੈਂਟ ਸ਼ਰਟ ਆ।
ਮੇਰਾ ਪਰਨਾ ਹੀ ਖੁੱਲ ਗਿਆ।
ਪੈਂਟ ਬੁਸ਼ਰਟ
ਦੀਦੀ ਥੈਂਕ ਯੂ ਮੇਰਾ ਫੇਵਰੇਟ ਕਲਰ ਦਾ ਮੈਨੂੰ ਸੂਟ ਦੇਣ ਨੂੰ।
ਹਾਂ।
ਲਓ ਭਾਈ।
ਕਿਆ ਇਹ ਦਾਦੀ ਆ ਦੇਖ ਬੱਬੀ।
ਲੈ।
ਹੁਣ ਇਹਨਾਂ ਨੇ ਕਹਿਣਾ ਮੇਰੇ ਬਨੈਣ ਵੀ ਆ ਜੂਗੀ ਠੀਕ ਹੈ ਮੇਰੇ ਪੱਗ ਵੀ ਆ ਜੂਗੀ।
ਲੈ ਭਾਈ। ਹਾਂ ਹੋਰ?
ਹੁਣ ਰਹਿ ਗਿਆ ਕਾਕੇ ਦਾ ਸਮਾਨ।
ਹੁਣ ਬਾਈ ਅ
ਜਿਵੇਂ ਨਾ ਪ੍ਰਥਾ ਬਣਾਈ ਵੀ ਆ ਹਨਾ ਵੀ ਮਤਲਬ ਜੇ ਵਿਆਹੀ ਹੋਈ ਲੇਡੀਜ਼ ਲੇਡੀ ਦਾ ਕੋਈ ਵੀ ਸੂਟ ਦੇਣਾ ਤਾਂ ਬੰਦੇ ਦੀ ਇੱਕ ਅੱਧੀ ਚੀਜ਼ ਲਾਉਣੀ ਲਾਉਣੀ ਹੁੰਦੀ ਜ਼ਰੂਰੀ ਹੁੰਦੀ ਹੈ ਨਾ।
ਹਾਂ।
ਐਵੇਂ ਇੱਕ ਹੋਰ ਪ੍ਰਥਾ ਪ੍ਰਥਾ ਬਣਾਉਣੀ ਚਾਹੀਦੀ ਹੈ। ਜੇ ਬੰਦੇ ਨੂੰ ਕੋਈ ਚੀਜ਼ ਦੇਣੀ ਲੇਡੀਜ਼ ਦਾ ਜ਼ਰੂਰ ਕੁਛ ਨਾ ਕੁਛ ਲਾਉਣਾ ਚਾਹੀਦਾ। ਹੁਣ ਆ ਵੀ ਦੇਖ ਲਓ ਕਿਆ
ਨਾ ਇਹ ਤਾਂ ਚਾਹੀਦਾ।
ਹਾਂ, ਇੱਕ
ਏ।
ਆ ਵੀ ਦੇਖ ਲਓ ਭਾਈ।
ਮਿੰਟ ਇੱਕ ਮਿੰਟ। ਲਓ ਭਾਈ ਹੁਣ
ਵੈਸੇ ਟੈਕਨੀਕਲ ਇਸ਼ੂ ਜਿਹਾ ਆ ਗਿਆ ਤਾਂ ਵਿੱਚ ਨੂੰ ਸਾਡਾ ਮਨਕੀਰਤ ਸਿੜ ਗਿਆ ਸੀਗਾ ਇਸ ਕਰਕੇ ਅਸੀਂ ਵੀਡੀਓ ਬੰਦ ਕਰ ਦਿੱਤੀ ਮਾੜੀ ਜੀ।
ਮਨਕੀਰਤ ਨੂੰ ਵਿੱਚ ਅਸੀਂ ਐਂਟਰੀ ਦਵਾਈ ਆ ਜੀ ਐਂਟਰੀ।
ਹਾਂ।
ਹੋਰ
ਤਾਂ ਕਰਕੇ ਵੀਡੀਓ ਥੋੜੀ ਬੰਦ ਕਰਨੀ ਪਈ। ਤੇ
ਸੌਰੀ ਸੌਰੀ ਸੌਰੀ
ਉਹ ਮੰਮਾ ਏ ਮੰਮਾ ਉਹ ਮੰਮਾ।
ਉਹ ਨੂਰੂ ਪੱਪ ਕਰ ਦੇ ਇੱਧਰ।
ਓਹ ਓਹ
ਆ ਦੇਖ
ਨਾ ਨਾ ਨਾ।
ਯਾ ਮੇਰਾ ਚਾਚੂ ਹੈ।
ਤੇ ਹੁਣ ਉਹ ਵਾਲਾ ਗਿਫਟ ਖੋਲਣ ਲੱਗੇ ਆ ਜੀ ਅਸੀਂ।
ਆ ਦੇਖ
ਜਿਹਦੇ ਕਰਕੇ ਭਾਈ ਦੋ ਉਹ ਭਾਈ ਇੱਕ ਮਿੰਟ ਪੁੱਤ।
ਨੂਰੂ ਆ ਲੈ ਆ ਦੇਖ ਪੁੱਤ।
ਆ ਦੇਖ ਆ ਤੇਰੇ ਅੱਗੇ ਬੁੱਕ ਲੈ ਕੇ ਆਂਦੀ ਅਸੀਂ। ਆ ਆ ਦੇ ਬਿੱਲੀ ਬੈਠੀ ਬਿੱਲੀ।
ਆ ਦੇਖ ਲੈ ਖੋਲਤੀ
ਹਾਈ ਬਿੱਲੀ ਆ ਡੌਗੀ। ਹੈ
ਇਹਨੇ ਅੜ ਕੇ ਗਿਰ ਜਾਣਾ ਨੂਰ ਨੇ ਮੈਨੂੰ ਨਾ ਅੱਗੂ ਨੂੰ ਇੱਕ ਪਾਸੇ ਨੂੰ ਕਰਨਾ ਸੀਗਾ ਬਿਠਾਉਣਾ।
ਤੇ ਉਹ ਲੜ ਗਈ ਹੈ
ਇਹ ਸਾਰੀ ਪਲਾਸਟਿਕ
ਚੱਲ ਜਾ
ਅੱਗੋਂ ਪੁੱਤ ਉੱਤੇ ਨੂੰ ਚੱਲ ਉਧਰ ਚੱਲ
ਮਗਰ
ਇੱਧਰ ਨੂੰ ਆ ਪੁੱਤ
ਚੱਲ ਹੁਣ ਤਾਂ
ਆ ਦੇਖ ਆ ਦੇਖ
ਉਰੇ ਆ
ਗਿਫਟ ਓਪਨ ਹੋ ਗਏ ਸਾਰੇ
ਆ ਦੇ ਮੈਂ
ਪੁੱਤ ਅੱਗੂ ਨੇ ਇਹਨੇ ਨੂਰ ਨੇ ਗਿਰ ਜਾਣਾ ਤੇਰੇ ਪੈਰ ਚੜ ਕੇ।
ਉਹ ਹੀ ਡਰੀ ਜਾਂਦੀ ਮਨ ਲੱਗਦਾ।
ਆ ਲੈ ਲੈ ਆ ਲੈ।
ਇਹਨੂੰ ਆਏ ਨਹੀਂ ਮੈਂ ਆਪਣਾ
ਇੱਥੇ ਆ, ਇੱਥੇ ਆ ਥੱਲੇ
ਹੁਣ ਉਹ ਗਿਫਟ ਖੋਲਣ ਲੱਗੇ ਆ ਜੀ ਹੁਣ ਖੜ ਜਾਓ ਇੱਕ ਮਿੰਟ ਹੁਣ।
ਦੱਸੋ।
ਉੱਪਰ ਨੂੰ ਆ ਪੈਰ
ਹੁਣ ਉਹ ਗਿਫਟ ਖੋਲਣ ਲੱਗੇ ਭਾਈ। ਜਿਹਦਾ ਮਤਲਬ ਦੋ ਤਿੰਨ ਤਿੰਨ ਚਾਰ ਫੋਨ ਆਲੇ।
ਇਹ ਤਾਂ ਇੰਤਜ਼ਾਰ ਆ ਗਿਫਟ ਦਾ
ਭਾਈ ਵੀ ਪਰਸ ਵਿੱਚ ਕਿਆ ਤਾਂ ਮੰਮੀ ਨੇ ਕਿਆ ਦਿੱਤਾ ਹੈ? ਤਾਂ ਕਰਕੇ ਫਿਰ ਹੁਣ ਲਾਸਟ ਵਿੱਚ ਅਸੀਂ ਖੋਲਣ ਲੱਗੇ ਆ ਜੀ ਉਹ ਗਿਫਟ। ਫਿਰ ਉਸ ਤੋਂ ਬਾਅਦ ਅਸੀਂ ਕਾਕੇ ਜੋਗਾ ਲੈ ਕੇ ਆਏ ਤੇ ਜੀ ਕੱਲ ਝੂਲਾ ਹੈ? ਤੁਹਾਨੂੰ ਇਹ ਖੋਲ ਕੇ ਦਿਖਾਵਾਂਗੇ ਠੀਕ ਆ ਜੀ? ਤੇ ਪਹਿਲਾਂ ਹੁਣ ਮੰਮੀ ਵਾਲਾ ਗਿਫਟ ਦੇਖੋ ਮੰਮੀ ਖੋਲ ਭਾਈ।
ਲੈ ਭਾਈ। ਜਸ
ਤੁਸੀਂ ਦੇਖੋ ਤੁਸੀਂ ਖੋਲੋ ਮੰਮੀ ਤੁਸੀਂ
ਤੂੰ ਹੀ ਖੋਲ ਲੈ ਚੱਲ ਆਪੇ।
ਮੈਂ ਹੀ ਖੋਲਾਂ
ਖ- ਮੰਮੀ ਖੋਲੋਗੀ।
ਚੱਲ ਮੰਮੀ ਨੂੰ ਖੋਲ ਲੈਂਦੇ
ਜਿਹੜੀ ਮੰਮੀ ਦੇ ਹੱਥੋਂ ਚੀਜ਼ ਆ ਉਹਦੇ ਵਰਗੀ ਕੋਈ ਨਹੀਂ
ਅੱਛਾ ਇਹ ਲੈ ਭਾਈ।
ਅੱਛਾ।
ਲੈ ਭਾਈ।
ਆ ਆ ਗਿਫਟ ਹੈ।
ਦੇਖਣਾ ਦੇਖਣਾ ਨਜ਼ਰ ਲੱਗ ਜੂਗੀ ਦੇਖਣਾ ਮੇਰੀ ਮੰਮੀ ਲੈ ਕੇ ਆਈ ਆ ਮੈਨੂੰ।
ਲੈ ਲੈ ਭਾਈ।
ਮੇਰੀ।
ਹੁਣ ਖੋਲ ਕੇ ਦਿਖਾ ਦੇ
ਤੂੰ ਨਾ ਕਹੀਂ ਵੀ ਹਾਂ।
ਇਹ
ਰੁਕ ਜਾ ਰੁਕ ਜਾ।
ਮੰਮੀ ਨੇ ਤਾਂ ਸਭ ਤੇ
ਲੈ ਭਾਈ
ਉਂਗਲੀਆਂ ਸਾਫ਼ ਕਰ ਲਵਾਂ। ਲੈ ਮੰਮੀ ਪਾ ਦੇ ਮੇਰੇ ਹੱਥ। आज
ਮੰਮੀ ਨੇ
ਲਓ ਜੀ
से हम दोनों पति पत्नी आज से हम दोनों पति पत्नी हुए।
ਸ਼ਾਦੀ ਸੰਪੰਨ ਹੋਈ
ਲੈ ਬਸ ਹਾਂ
शादी संपन्न हुई हाँ ਥੈਂਕ ਯੂ
ਲੈ ਭਾਈ
ਇਹ ਲਕੋ ਕੇ ਰੱਖਿਆ ਪਤਾ ਇਹ ਦਿਖਾਉਣਾ ਜਾਤਾ।
ਸੋਹਣੀ ਆ ਸਰਪ੍ਰਾਈਜ਼
ਸੋਚਦੇ ਤਾਂ ਹੁਣ ਵੀ ਕਿਆ ਦੇਣ ਲੱਗੀ ਹੈ ਮੰਮੀ
ਹਾਂ ਲੈ ਭਾਈ।
ਸੋਹਣੀ ਆ ਸੋਹਣੀ ਆ। ਲੈ ਮੰਮੀ ਹੁਣ ਇਹਨੂੰ ਤਾਂ ਲੁਕੋ ਕੇ ਰੱਖ ਦੇ।
ਲੈ ਉਹ ਤਾਂ ਪਾ ਤਾਂ ਲੈ ਥੋੜੀ ਦੇਰ।
ਇਹ ਚੱਲ ਥੋੜੀ ਦੇਰ ਪਾ ਕੇ ਰੱਖ ਦੇਣੀ ਆ ਮੈਨੂੰ ਚਾਅ ਬਹੁਤ ਚੜ ਗਿਆ।
ਹੋਰ ਕਿਆ?
ਇਹ ਜੀ ਤੁਹਾਡੇ ਵੱਲ ਮੇਰੇ ਇੱਕ ਰਾਣੀ ਹਾਰ ਇੱਕ ਡਾਇਮੰਡ ਦੀ ਰਿੰਗ ਉਧਾਰੀ ਆ।
ਹਾਂ ਬੱਲਾ ਬੱਲਾ ਬੱਲਾ। ਮੈਨੂੰ ਕਿਡਨੀ ਵੇਚਣੀ ਪੈਣੀ ਆਪਣੀ।
ਜਦ ਪੈਸੇ ਆ ਗਏ ਲਿਆ ਦਿਓ ਮੈਨੂੰ।
ਹਾਂ।
ਕੋਈ ਨਾ ਲਿਆਣ ਦੇ।
ਨਹੀਂ ਦੇ ਦੂੰਗਾ ਕਹਦੇ।
ਹਾਂ।
ਵੀ ਹੌਲੀ ਹੌਲੀ ਜਦ ਪੈਸੇ ਆਉਂਗੇ
ਨਹੀਂ ਜਦ ਪੈਸੇ ਆ ਗਏ ਜਦ ਪੈਸੇ ਆ ਗਏ
ਮੇਰੀ ਗੱਲ ਸੁਣ ਪਤਾ ਕਿਆ ਗੱਲ ਆ?
ਐ ਤਾਂ ਨਹੀਂ ਕਹਿੰਦੀ ਵੀ ਹੁਣੇ ਦੇ ਦੇ ਹਾਂ।
ਹਜੇ ਜੀਰੀ ਵਿੱਚ ਕਣਕ ਤੇ ਬਾਅਦ ਜੀਰੀ ਵੇਚਣੀ ਆ।
ਉਹ ਅਗਲੀ ਕਣਕ ਨੂੰ ਵੀ ਦੇ ਦਿਓ ਤਾਂ ਵੀ ਮੈਨੂੰ ਕੋਈ ਚੱਕਰ
ਤੂੰ ਤਾਂ ਚੁੰਡੀ ਵੱਢ ਹੋ ਜੂ
ਹਾਂ ਫੇਰ
ਨਹੀਂ
ਚੁੰਡੀ ਵੱਢ ਹੋ ਜੂ
ਠੀਕ ਆ ਜੀ ਜੀਰੀ
ਹਾਂ
ਲੈ ਬਾਬਾ ਲੈ
ਪਰ ਥੋੜੇ ਸੌਖੇ ਹੋ ਜਾਂਦੇ ਆ ਭਾਈ ਜਾ ਕੇ ਕਣਕ ਮਾ ਤਾਂ ਕੁਝ ਨਹੀਂ ਬਚਦਾ।
ਮੈਂ ਨਹੀਂ ਤੁਹਾਨੂੰ ਕਹਿੰਦੀ ਮੈਨੂੰ ਅੱਜ ਹੀ ਲਿਆ ਕੇ ਆਓ।
ਕਣਕ ਦਾ ਤਾਂ ਬੜਾਈਆਂ ਬੜੂਈਆਂ ਹੀ ਮਾਰ ਲੈਂਦੀਆਂ। ਹੈਂ। ਚਲੋ ਕਿਉਂਕਿ ਤੂੜੀ ਬਣਾ ਲਓ ਜੀ ਹੈਂ ਘੱਟੋ ਘੱਟ ਵੀ
ਇਹ ਜੀ ਇਸ ਵਾਰੀ ਤਾਂ ਕੰਬਾਈਨ ਵੀ ਲੱਗਣੀ ਹੋਣੀ ਕੰਬਾਈਨ ਤੇ ਕਰਾਉਂਦੇ ਆ
ਕੰਬਾਈਨ ਦੇ ਵਢਾਉਂਦੇ ਆਪਾਂ ਸਾਰੀ
ਹੋਰ ਅੱਗੇ
ਵੀ ਚਲਾਉਂਗੀ
ਸਾ ਅਸੀਂ ਲੇਬਰ ਬਹੁਤ ਘੱਟ ਲਾਉਂਦੇ ਆ ਜੀ ਲੇਬਰ ਕਿਉਂਕਿ ਆਏ ਆ ਲੇਬਰ ਵਾਲਾ ਕੰਮ ਇੱਕ ਤਾਂ ਲੇਟ ਬਹੁਤ ਹੋ ਜਾਂਦਾ।
ਲੇਕਿਨ ਤੂੰ
ਕੰਬਾਈਨ ਗੱਲ ਕਣਕ ਵਢਾਉਂਦੇ ਆ ਵੱਢ ਲੈ ਲਈਦੇ ਆ ਉਹਦੀ ਉਹ ਤੂੜੀ ਤੂੜੀ ਤਾਂ ਵੈਸੇ ਆਪਣੀ ਉਹ ਆਪਣੇ ਕੋਲ ਕਾਫੀ ਹੋ ਜਾਂਦੀ ਫੇਰ ਵੀ ਵੱਢ ਵੀ ਲੈ ਲਈਦੇ ਆ ਅਹ ਉਹਦੀ ਆਪਾਂ ਤੂੜੀ ਬਣਾ ਲੈਂਦੇ ਆ ਤੂੜੀ ਆਪਣੀ ਚਲੋ ਸਰੇ ਜਾਂਦਾ।
ਇਹਨੇ ਜੇ ਉਂਗਲੀ ਆ ਗਈ ਨਾ ਵਿੱਚ
ਇਸ ਵਾਰ ਪਰਾਲੀ ਰੱਖ ਨਹੀਂ ਹੋਈ ਸਭ ਤੋਂ ਇਸ ਵਾਰ ਥੋੜ੍ਹੀ ਘਟੀ ਆ ਤੂੜੀ। ਤੇ ਘਟੀ ਨਹੀਂ ਹਜੇ ਤੱਕ ਫਿਲਹਾਲ ਆਪਣੀ ਹੈਗੀ ਆ। 15 20 15 15 20 ਕੁ ਦਿਨ ਦੇ ਕੱਖ ਘਟੂਗੇ ਬਸ।
ਤੂੜੀ ਦਾ ਛੱਡ ਜਾਣਾ ਹਜੇ ਮਾੜੀ ਮੋਟੀ ਘਟੂਗੀ।
ਚਲੋ ਉਹ ਇੰਨੇ ਕੁ ਲੈ ਲਾਂਗੇ ਕੋਈ ਗੱਲ ਨਹੀਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਗਿਫਟ ਜਿਹੜਾ ਭਾਈ ਅਸੀਂ ਗਿਫਟ ਨਹੀਂ ਝੂਲਾ ਜਿਹੜਾ ਅਸੀਂ ਮਨਕੀਰਤ ਵਾਸਤੇ ਲੈ ਕੇ ਆਏ ਆ ਹੈ।
ਝੂਲਾ
ਖੋਲ ਕੇ ਦੇਖੋ।
ਇਹ ਤੁਹਾਨੂੰ ਖੋਲ ਕੇ ਜੋੜ ਕੇ ਦਿਖਾਉਂਦੇ ਆ ਅਸੀਂ।
ਹੂੰ।
ਲਓ ਜੀ ਹੁਣ ਖੋਲੀਏ। ਉਹਨਾਂ ਨੇ ਟੇਪਾਂ ਦੁਬਾਰਾ ਲਾਤੀਆਂ।
ਹਾਂਜੀ ਉਹ ਉੱਪਰ ਤੇ ਖੁੱਲ੍ਹਾ ਸੀਗਾ ਨਾ ਫਿਰ।
ਹਾਂ। ਇਹਨੂੰ ਚਾਕੂ ਹੀ ਲਿਆਉਣਾ ਪੈਣਾ ਯਾਰ। ਟੇਪਾਂ ਹੀ ਬਹੁਤ ਲਾਤੀਆਂ ਚਾਬੀ ਪਈ ਸੀ ਮੇਰੇ ਗੱਡੀ ਦੀ।
ਉਹਦੇ ਗਿਰੀ ਪਈ ਹੇਠਾਂ ਨੂਰ ਨੇ ਕਿੱਥੇ ਗੇਰੀ ਹੈ
ਮੰਮੀ ਰੱਖਿਓ ਮਾੜਾ ਜਿਹਾ ਹੱਥ।
ਖੜ ਜਾਓ ਇੱਕ ਮਿੰਟ। ਮੈਂ ਚਾਕੂ ਹੀ ਲੈ ਕੇ ਆਇਆ ਇੱਕ ਮਿੰਟ।
ਲੈ
ਮਾੜਾ ਜਿਹਾ ਇੱਕ ਵਾਰੀ ਕੈਮਰਾ ਮੇਰੇ ਸਰਦਾਰ ਜੀ ਦੇ ਚਰਨਾਂ ਵੱਲ ਨੂੰ ਲੈ ਕੇ ਜਾਇਆ ਜਾਵੇ।
ਕਾਹਤੇ?
ਪਤਾ ਨਹੀਂ ਕਿੱਥੇ ਘੁੰਮ ਕੇ ਆਏ ਆ ਬੀਚ ਪਰ ਆਏ ਉੱਪਰ ਚੜਾਈਆਂ ਹੋਈਆਂ।
ਉਹ ਦੂਈ ਲੋਰ ਆ ਇਹ।
ਲੋਰੇ ਦੂਈ ਹੈ ਇਕੱਠੀ ਕਰਕੇ
ਮਾਨੂ ਵੀ ਐਨ ਸੀਰੀਅਸ ਹੋ ਗਿਆ।
ਲੈ ਭਾਈ।
ਮੈंने ਬਲੂੰਗਰੇ ਦਾ ਪਾਲਣਾ।
ਚੱਕੀ ਮੰਮੀ ਹੱਥ।
ਉਹ ਤਾਂ ਹਟ
ਯਾਰ ਨੂਰਾ ਦੇ ਚਾਚੂ ਕਾ ਲਾਇਆ
ਉਹ ਦੇ ਤਾਏ
ਉਹ ਵਿੱਚ ਗਿਰ ਗਏ ਪੈਪ ਜੇ ਇੱਕ ਦੋ।
ਅੱਜ?
ਕੱਢ ਲਿਓ।
ਚਲ
ਕਾ ਲਾਇਆ ਚਾਚੂ?
ਝੂਲਾ ਵੀਰ ਜੀ ਦਾ।
ਇਹ ਭਾਈ ਕਾਸ ਹੋਣਾ ਹਜੇ। ਹੈਂ।
ਆ ਗਏ ਨੇ ਹਨਾ।
ਹਮ।
ਇਹਨੂੰ ਦੇਖਦੇ ਆ ਹੁਣ ਕਿੱਧਰ ਨੂੰ ਹੋਣੀ ਦੀ ਡਾਕਟਰੀ ਜੀ। ਇਹ ਆ ਤਾਂ ਹੈਗਾ ਇਦਾਂ ਦੇਖਦੇ ਆ ਬਾਕੀ ਹੁਣ। ਉਰੇ ਆਓ ਇੱਕ ਜਣਾ ਫੜਨੇ ਵੀ ਪੈਣੇ ਆ ਇਹ।
ਉੱਠ ਜੈਸਮੀਨ ਭਾਈ।
ਚੱਲ ਜਸਮੀਨ ਚੱਲ। ਇਹਨੂੰ ਅੱਖਾਂ ਇੱਧਰ ਦੇ
ਧਿਆਨ ਨਾਲ ਧਿਆਨ ਨਾਲ ਹੌਲੀ ਹੌਲੀ।
ਹੋ ਹੋ।
ਦੇਖੀ ਸੀਸਾ।
ਸੀਸਾ ਨਾ ਤੋੜਦੀ ਉੱਪਰ।
ਨਹੀਂ ਹੁੰਦਾ।
ਦਸ ਉੱਪਰ ਨੂੰ ਟੱਪੇ ਜੀ ਸੀਸੇ ਦੇ।
ਮੰਨਦੇ ਆ ਨਾ ਜਨਾਨੀ ਜਾਤ ਕਹਿੰਦੇ ਤੇ ਜਿਹਨੂੰ ਉਹਦੇ ਵੀ ਨਾ ਤੁਸੀਂ ਅਧੂਰੇ ਆ।
ਭਾਜੀ ਨੇ ਇੱਕ ਦਿਨ ਅੱਗੇ ਵੀ ਕਿਹਾ ਸੀਗਾ ਮਾਲ ਉੱਥੇ।
ਮੈਨੂੰ ਨਹੀਂ ਪਤਾ ਲੱਗਿਆ।
ਪਤਾ ਤੈਨੂੰ ਮੈਂ ਤੈਨੂੰ ਦੱਸਦੀ ਤਾਂ ਧਿਆਨ ਹੀ ਨਹੀਂ ਦਿੱਤਾ।
ਉਤਾਰ ਜਾ ਉਤਾਰ ਜਾ ਨੂਰੇ।
ਉਹ ਆਹ ਕਿੱਦਾਂ ਕਸ ਹੋਣਾ?
ਜਦ ਕੱਪੜਿਆਂ ਨੇ ਭਾਜੀ ਹੁਣੀ ਤੁਸੀਂ ਉੱਧਰ ਨੂੰ ਜਾਣਾ ਸੀਗਾ।
ਉਖਾ
ਹੂੰ ਖੜ ਜਾ।
ਨਾਟ ਨਾ ਹੋਣਾ
ਮੈਨੂੰ ਲੱਗਦਾ ਇਹ ਸਾਰਾ ਖੋਲ ਹੋਣਾ ਇਹਦਾ ਨਟ ਜਿਹਾ ਤਾਂ ਉਹ ਅੰਦਰਲੇ ਪਾਸੇ ਲੱਗਾ ਮੈਨੂੰ ਲੱਗਦਾ।
ਨਹੀਂ ਜੈਸਮੀਨ ਇਹਦੇ ਗੱਲ ਨਹੀਂ ਹੋਣਾ ਇਹ।
ਮੈਨੂੰ ਕਿਉਂ ਲੱਗ ਰਿਹਾ ਵੀ ਇਹ ਉੱਪਰ ਤਾਂ ਲੱਗਣਾ ਹੀ ਨਹੀਂ।
ਇਹ ਮੈਨੂੰ ਲੱਗਦਾ ਇਹ ਵਿੱਚ ਸੁਰਾਖ ਜਿਹਾ ਪਊਗਾ ਨਾਟ।
ਉਹ ਨਹੀਂ ਯਾਰ ਉਹ ਦੇਖ ਉਹਦੇ ਉੱਪਰ ਉਹਦਾ ਗਿਫਟ ਉਹ ਬਣਿਆ ਵਾ ਉੱਕਣਾ ਲੱਗਣਾ।
ਇਹ ਲੈ ਦੇਖੋ।
ਆ ਤਾਂ ਹੀ ਚੁੰਨੀ ਜੀ ਉੱਪਰ ਤੇ ਆਏ ਪੈਣੀ।
ਆ ਵੀਰ ਜੀ ਜਾਣਾ ਥੱਲੇ ਆ ਇੱਥੇ ਆਊਗਾ ਇਹ।
ਹੈਂ?
ਨਹੀਂ ਪਹਿਲਾਂ ਲਮਕਣੇ ਵਾਲਾ ਲੱਗਣਾ ਹੈ, ਲਮਕਣੇ ਵਾਲੇ ਦੇ ਉੱਪਰ ਲੱਗਣਾ ਇਹ।
ਉਹ ਨਹੀਂ ਗਲਤ।
ਹਾਂ।
ਚਲ ਦੇਖ ਲੈਂਦੇ ਆ ਫਿਰ। ਆਹੋ ਇਹਦੇ ਵਿੱਚ ਪੈ ਜਾਣਾ ਹਨਾ ਇਹ।
ਹੂੰ।
ਉਹੀ ਗੱਲ ਆ ਇਹਦਾ ਹੁਣ ਪਤਾ ਨਹੀਂ ਨਾ ਸਿਸਟਮ ਜਾਂ ਕਿੱਧਰ ਨੂੰ ਲੱਗਣਾ ਲਮਕਣੇ ਵਾਲਾ ਲੱਗਣਾ ਕਿੱਥੇ ਆ ਇਹਦਾ ਪਤਾ ਲੱਗੇ।
ਇਹ ਲਮਕਣੇ ਵਾਲਾ ਤਾਂ ਤੇਰਾ ਮੈਨੂੰ ਲੱਗਦਾ ਅੱਧ ਵਿੱਚ ਘਰ ਰਹਿ ਜਾ ਕਿਹੜੇ ਵਾਲੇ
ਹੋਰ ਵੀ ਹੈਗੇ ਆ। ਆ ਦੇਖੋ ਥੱਲੇ ਗਿਰੇ।
ਨਾਟ ਮੰਮੀ ਇਹਦੇ ਵਿੱਚ ਤੇ ਕਿਆ ਨਿਕਲਿਆ ਹੁਣ?
ਆਹੀ ਨਿਕਲੇ ਆ ਲੈ।
ਆਹ ਵੇ ਉਹ ਦੇਖ ਤਾਂ ਲੈ ਆਹੀ ਤਾਂ ਪਈ ਆ ਆਹੀ ਤਾਂ ਚੀਜ਼ਾਂ ਦੇਖਦੇ।
ਆ ਲੈ ਫੜ। ਮੈਂ ਕਿਹਾ ਪਹਿਲਾਂ ਆਹ ਪਾ ਕੇ ਬਾਅਦ ਚ ਦੇਖਣਾ ਹੁਣ ਇਹ ਵੀ ਕਿੱਕਣ ਲੱਗਣੇ।
ਆਏ ਨਾਲੇ ਐਡਾ ਉੱਚਾ ਝੂਟਾ ਲੱਗਣਾ ਜਿੱਡਾ ਤੁਸੀਂ ਲਾਉਣ ਦੇ
ਉਹ ਇੱਕ ਮਿੰਟ। ਇੱਕ ਤਾਂ ਉਰੇ ਭਾਈ ਸਾਡੇ ਕੱਲਾ ਕੱਲਾ ਸਲਾਹਦਾਰ ਆ। ਹਾਂ।
ਆ ਦੇ ਕਿੰਨਾ ਸਰਾਣਾ ਛੋਟ ਕਿੰਨਾ ਜਿਆਦਾ
ਅੱਛਾ।
ਉਹ ਨੂਰ ਨੇ ਕਰ ਲੈ ਲਈ ਚੋਰੀ ਹੋ ਗਈ।
ਭਾਈ ਤੂੰ ਕੰਧ ਛੱਡ ਦੇ ਬੱਚਿਆ।
ਉੱਪਰ ਤਾਂ ਲੱਗਦਾ ਹੈ। ਮੈਂ ਐਂ ਕਹਿਣਾ ਚਾਹੁੰਦੀ ਆ।
ਇੱਕ ਮਿੰਟ ਰੁਕ ਜਾਈਏ ਅਸੀਂ ਪਹਿਲਾਂ ਪਰ ਸਮਝ ਲਈਏ ਵੀ ਕਿੱਧਰ ਨੂੰ ਲੱਗਣਾ।
ਟਰਾਈ ਕਰ ਲਈਏ ਫਿਰ ਮਿਲਦੇ ਆ।
ਲਓ ਜੀ ਹੁਣ ਸਾਨੂੰ ਪਤਾ।
ਮੈਂ ਕਰਤਾ ਜੀ ਫਿਕਸ।
ਕਿੱਦਾਂ ਕੀਤਾ ਦੱਸ?
ਇਹਨੂੰ ਉਹਦੇ ਪਰ ਰੱਖ ਕੇ ਉੱਥੇ ਪੇ- ਉੱਥੇ ਉਹ ਨਟ ਪਾਇਆ।
ਹਾਂ। ਇਹਨੇ ਕਰਤਾ ਜੀ ਜੈਸਮੀਨ ਨੇ ਫਿੱਟ ਕਰਤਾ।
ਇੱਕ ਗੱਲ ਹੋਰ ਪਤੇ ਦੀ ਦੱਸਾਂ। ਐਂ ਘੁਮਾ ਕੇ ਪੈਂਦਾ ਹੁੰਦਾ ਨਟ।
ਇੱਕਣਾ
ਉਹਦੇ ਬੈਠੀ ਸੀਗੀ ਫੋਨ
ਹਾਂ।
ਆ ਦੇਖੋ।
ਵਿਚਾਰਾ ਉਹ
ਚੁਟਕੀ ਜੇ ਸਿੱਧੀ ਮਾਰੂਗੇ ਤਾਂ ਨਟ ਪੈਂਦਾ ਹੈ, ਕੱਸਦਾ ਏ।
ਬਾਜੀ ਫੜਾਇਓ ਇਹਨੂੰ ਮਾੜਾ ਜਿਹਾ
ਹੂੰ।
ਜੇ ਇਹਨੂੰ ਪੁੱਠਾ ਕ- ਪੁੱਠੀ ਚੁਟਕੀ ਮਾਰੂਗੇ ਤਾਂ
ਵੇਖਿਆ ਜੱਸ
ਹੂੰ।
ਨਟ ਬਾਹਰ ਖੁੱਲਦਾ।
ਆ ਦੇ
ਅੱਛਾ।
ਪਤੇ ਦੀ ਗੱਲ ਹੈ।
ਇਹਦਾ ਪਤਾ ਹੀ ਨਹੀਂ ਤਾਂ।
ਜੱਗੀ। ਦੇਖੀ ਆ ਪੁੱਤ।
ਇਹਨੂੰ ਫੜਾਓ ਹੁਣ ਚੁਟਕੀ ਨਾਲ ਪਾ ਕੇ ਦਿਖਾ ਜੈਸਮੀਨ।
ਆਪਾਂ ਨਾਟਕ ਕੱਸੀ ਜਾਂਦੇ ਉਦੋਂ ਦੇ।
ਆਈ ਦੇਖੀ
ਲਓ ਜੀ।
ਓਹੋ ਇਹ ਇੱਕ ਗੱਲ ਹੁੰਦੀ ਯਾਦ ਰੱਖਣ ਦੀ ਵੀ ਜੇ ਇੱਧਰ ਨੂੰ ਇੱਧਰ ਨੂੰ ਕਰੂੰਗੇ।
ਉਹ ਭਾਈ ਉਧਰ ਸਾਡਾ ਬਾਬੂ ਜੀ ਉਧਰ ਰੋਣ ਲੱਗਿਆ ਉਹ ਕਹਿੰਦਾ ਜਲਦੀ ਕਰੋ।
ਹਾਂ ਉਹਨੂੰ ਝੂਲੇ ਝੂਟੇ ਲੈਣੇ ਆ ਕਹਿੰਦਾ
ਫੇ ਕਰੋ।
ਕਹਿੰਦਾ ਜਲਦੀ ਕਰੋ ਝੂਲਾ ਮੈਂ ਪੈਣਾ ਵਿੱਚ।
ਮੈਂ। ਹੋਰ?
ਅੰਨ ਦਿਹਾੜੀਦਾਰ ਵਾਂਗੂ ਲੱਗੇ ਹੌਲੀ ਹੌਲੀ ਫਟਾਫਟ ਕਰੋ ਜਲਦੀ ਜਲਦੀ।
ਹਾਂ ਉਹ ਕਿੱਥੇ ਗਈ ਬਾਸ਼ਾ ਜੀ?
ਆ ਪਈ ਇੱਕ ਤਾਂ ਪਿਆ।
ਆ ਦੇ
ਲਓ ਭਾਈ।
ਆਹੀ ਆ ਨਾ?
ਛੇਤੀ ਕਰੋ। ਇੱਕ ਤਾਂ ਮੈਨੂੰ ਪਹਿਲਾਂ ਤਾਂ ਸਮਝਾਉਣ ਨੂੰ ਬਹੁਤ ਟਾਈਮ ਲੱਗ ਗਿਆ ਇਹਨਾਂ ਨੂੰ।
ਅੱਛਾ।
ਹੁਣ ਨਹੀਂ ਮੈਂ ਕੁਝ ਵੀ ਕਹਿ ਸਕਦੀ ਹੁਣ ਆਪ ਲਾਓ।
ਹਾਂ।
ਲਓ ਜੀ।
ਸਿੱਖ ਵੀ ਲਈਦਾ ਹੁੰਦਾ ਕੁਛ।
ਝੂਲਾ ਹੁਣ ਸਾਡਾ ਕਾਸ ਹੋ ਗਿਆ।
ਹੂੰ।
ਹੈ? ਮਨਕੀਰਤ ਦਾ ਸਾਡਾ ਨਹੀਂ।
ਹਾਂ ਮਨਕੀਰਤ ਨੇ।
ਹੁਣ ਆ ਪੈਣੇ ਆ।
ਤੇ ਹੁਣ ਭਾਈ ਮੇਨ ਚੀਜ਼ ਲੱਗਣੀ ਆ। ਵਿੱਚ ਸਰਾਣਾ ਵੀ ਆ ਲੈ।
ਹੋਰ? ਛੋਟਾ ਜਿਹਾ।
ਇਹ ਤੇਰੇ ਸਦਕੇ। ਛੋਟਾ ਜਿਹਾ ਸਰਾਣਾ ਵੀ ਆ ਭਾਈ ਵਿੱਚ।
ਹਾਂ।
ਲੈ ਜੀ। ਉੱਠ ਜੈਸਮੀਨ ਮੜਾ ਜਾ ਫੜ ਫੜ।
ਉਹ ਮੈਨੂੰ ਪਤਾ ਹੈ। ਛੱਡ।
ਇਹਨੂੰ ਇਹ ਇਹਦੇ ਵਿੱਚ ਪੈਣਾ ਏਦਾਂ। ਛੱਡ ਤਾਂ ਸਹੀ ਉਰਾ ਨਾ।
ਛੱਡਿਆ ਵਾ ਮੈਂ ਲੋ
ਨਾ ਇੱਕ
ਲੈ।
ਇੱਕ ਤਾਂ ਉਧਰ ਲਾਤਾ ਦੂਜਾ
ਇੱਕ ਆਹ ਕਿੰਨਾ ਸੋਹਣਾ ਹੈ।
ਉਹ। ਖੜ ਜਾ ਪੁੱਠੇ ਨੂੰ ਫੇਰ ਕਿਆ ਇਹ ਲੈ।
ਮੈਂ ਕਹਿੰਦੀ ਸੀਗੀ ਮੈਂ ਕਿਹਾ ਭਾਜੀ ਇਹ ਪੁੱਠਾ ਲੱਗ ਚੱਲਿਆ ਜੇ।
ਉਹ ਹੋ ਗਿਆ ਇਹਨੂੰ ਕਿਆ ਏ? ਇਹਨੂੰ ਨਟ ਪੈਣਾ ਪਰ ਉਹ ਨਟ ਛੋਟੇ ਇਹਦੇ ਹੀ ਆ।
ਆ ਪਈ ਨਾ।
ਆਹੋ ਭਾਈ ਪਾ ਲਓ।
ਕਿਤੇ ਬਿਨਾਂ ਨਟਾਂ ਤੇ ਨਾ ਵਿੱਚ ਪਾ ਦਿਓ ਵਿਚਾਰੇ ਨੂੰ। ਕੰਮ ਪੱਕਾ ਕਰਕੇ ਫੇਰ ਇੱਕ ਵਾਰ ਨਾ ਵਿੱਚ ਮੈਂ ਪੈ ਕੇ ਦੇਖੂੰਗਾ।
ਹਾਂ।
ਬਸ ਸਿਰੇ ਚੜ੍ਹਦੇ ਆ ਚੜ੍ਹਦੀ ਸਿਰੇ ਕਹਾਣੀ।
ਫੇਰ ਫੇਰ ਤਾਂ ਸਾਰੇ ਕੀਰਤ ਨੂੰ ਝੂਟੇ ਮਿਲ ਜੂਗੇ।
ਹੈ ਤਾਂ ਪੁੱਤ।
ਫਿਰ ਤਾਂ ਨਵਾਂ ਲਿਆਉਣ ਦੀ ਤਿਆਰੀ ਕਰੀਏ।
ਫੇਰ ਤਾਂ ਹੋਰ ਝੂਲਾ ਲਿਆਉਣਾ ਪੈਣਾ ਨਵਾਂ। ਉਹਦਾ ਚਾਚੂ।
ਇਹ ਨਾਟ ਨਾ ਮੰਮੀ ਹੁਣ ਤਾਂ ਚੱਲ ਆਪਾਂ ਟੈਂਪਰੇਰੀ ਕੱਸ ਲਏ ਇਹ।
ਹੂੰ।
ਬਾਅਦ ਮਾ ਨਾ ਥੋੜਾ ਥੋੜਾ ਇਹਨਾਂ ਆਪਾਂ ਪਲਾਸ ਗੱਲ ਕੱਸ ਦਿਓ ਇਹਨਾਂ ਨੂੰ।
ਅੱਛਾ।
ਜ਼ਿਆਦਾ ਜ਼ੋਰਮਾਨ ਹੈ ਬਰੀਕ।
ਹੁਣੇ ਹੀ ਕੱਸ ਦੋ ਫਿਰ ਚੇਤਾ ਭੁੱਲ ਜਾਣਾ ਬਾਅਦ ਚ।
ਨਹੀਂ ਨਟ ਹੈ ਬਰੀਕ ਬਰੀਕ ਜਿਹੀ ਆ। ਤੇ ਇਹ ਨਾ ਫਿਰ ਹੁਣ ਪਹਿਲਾਂ ਮਾੜਾ ਜਿਹਾ ਵੀਡੀਓ ਪੂਰੀ ਕਰ ਲਈਏ ਨਹੀਂ ਤਾਂ ਫਿਰ ਏਦਾਂ ਟਾਈਮ ਲੱਗ ਜਾਣਾ ਬਹੁਤ ਹੈਨਾ।
ਪਲਾਸ ਵੀ ਕਿਹੜਾ ਲਾਗੇ ਹੀ ਰੱਖਿਆ ਹੋਣਾ ਤੁਸੀਂ ਪਤਾ ਨਹੀਂ ਡੰਗਰਾਂ ਵੱਲ ਹੋਣਾ।
ਹੋਣਾ ਕਿਤੇ ਪਲਾਸ ਤਾਂ ਮਿਲੇ ਜਾਣਾ ਪਲਾਸ।
ਇੱਥੇ ਹੀ ਹੋਣਾ ਕਿਤੇ ਅੰਦਰ ਹੀ।
ਲਓ ਜੀ।
ਮਨਕੀਰਤ ਲੱਗ ਉੱਠਿਆ ਭਾਈ ਉੱਠ ਗਿਆ ਹੁਣ। ਪੁੱਤ ਹੁਣ ਜਾਗ ਰਾਤ ਨੂੰ ਸੋਈ।
ਲੈ ਭਾਈ ਹੁਣ ਹੋ ਗਿਆ ਕੰਮ ਪੱਕਾ। ਹੁਣ ਮੈਂ ਇੱਕ ਵਾਰ ਵੜ ਕੇ ਦੇਖਾਂ ਇਹਦੇ 'ਚ।
ਬਸ ਕਰੋ।
ਹਾਂ।
ਤੇ ਤੋੜਨਾ? ਛੋਟਾ ਜਿਹਾ ਕਾਕਾ ਤੂੰ?
ਲੈ। ਦੱਸ। ਮੈਂ ਵੀ
ਛੀਛੀ ਚ
ਵਿੱਚ ਵੜਨਾ ਨਹੀਂ ਕਾਕਾ ਹੈ ਤਾਂ।
ਕਿਸੇ ਟਾਈਮ ਕਾਕਾ ਹੀ ਹੁੰਦਾ।
ਲਓ ਪਾਓ ਇਹਦੇ ਵਿੱਚ ਮੁੰਡਾ ਫੜ ਕੇ।
ਤੇ
ਛੀਛੀ ਚ ਦੁੱਧ ਪਾ ਕੇ ਲਿਆਓ ਕਾਕੇ ਨੂੰ।
ਪਹਿਲਾਂ ਪਾਓ ਇਹਦੇ ਵਿੱਚ।
ਹੁਣ
ਇਹਦੇ ਵਿੱਚ ਵੀ ਤਾਂ
ਦੇਖਾਂ ਹੁਣ ਤੁਹਾਨੂੰ ਫੜ ਦਿੰਦਾ। ਪਾਓ।
ਕਾਕੇ ਨੂੰ ਕਾਕੇ ਨੂੰ
ਹਾਂ।
ਨਾ ਹੇਠਾਂ ਵਿਛਾਊਗਾ
ਪਾ ਦਿੰਦਾ ਲਿਆ।
ਨਹੀਂ ਨਹੀਂ ਕੁਛ ਨਹੀਂ ਵਿਛਾਉਣਾ ਹੁੰਦਾ।
ਲਓ ਜੀ ਹੁਣ ਸਾਡਾ ਝੂਲਾ ਹੋ ਗਿਆ ਰੈਡੀ ਹੈ।
ਪਾਓ ਸਰ ਪਾਓ ਫੜ ਕੇ।
ਲਿਆਓ ਭਾਈ ਕਾਕਾ ਫੜਾਓ। ਦੇਖੀਏ ਫੇ ਹੁਣ ਮਨਕੀਰਤ ਕਿਆ ਕਹਿੰਦਾ ਭਾਈ ਝੂਲੇ 'ਚ ਹੈ?
ਕਾਕੇ ਲਈਏ ਹੁਣ ਝੂਟਾ।
ਰੋਂਦਾ ਕਿਆ ਕਰਦਾ?
ਹਾਂ।
ਸਾਡੀ ਮਿਹਨਤ ਰੰਗ ਲਿਆਉਂਦੀ ਕਿ ਨਹੀਂ ਲਿਆਉਂਦੀ?
ਹਾਂ।
ਝੂਲਾ ਲਿਆ ਕੇ।
ਸਰ੍ਹਾਣਾ ਇੱਕ ਤਾਂ ਬਹੁਤ ਬੜਾ।
ਉਹ ਵੇਂਦਾ ਮੈਂ ਗਿਆ ਕਿੱਥੇ ਆ।
ਤੂੰ ਆ ਜਾ।
ਉਹ ਤੁਹਾਡੀ ਉਹ ਇੱਕ ਸਾਈਡ ਨੂੰ ਹੈ।
ਇੱਕ ਸਾਈਡ ਤੇ ਹੋ
ਮੰਮੀ ਆਪ ਆ ਥੋੜੀ ਜਿਹੀ ਮਰਜ਼ੀ ਬੰਨ
ਮੰਮੀ ਤੂੰ ਆ ਭਾਈ ਆਹ ਦਾ ਕੰਮ ਔਖਾ।
ਜ਼ਬਾਨ ਚਲਾਉਣੀ ਸੌਖੀ। ਖਿਜਣਾ ਹੀ ਸਾਨੂੰ ਗਾਲਾਂ ਕੱਢਣੀਆਂ ਸੌਖੀਆਂ।
ਦੇਖੀ ਦੇਖੀ ਝੂਲਾ ਸਾਲਾ ਕਿੱਧਰ ਨੂੰ ਹਿੱਲੀ ਜਾਂਦਾ ਇਹ?
ਆ ਲੈ ਮਤੇ ਉਹਨੂੰ ਸੈਂਟਰ 'ਚ।
ਝੂਟਾ ਹਿੱਲਦਾ ਹੈ।
ਓਹੋ ਇੱਕ ਪਾਸੇ।
ਹਮ, ਉਹ ਸਰਾਣਾ ਜਿਹਾ ਚੱਕ ਯਾਰ।
ਹਟ ਮੈਂ ਕਰਾਂ ਹਟ ਮੈਂ ਕਰਾਂ
ਲੋ ਸਰਾਣੇ ਦਾ ਕਿੰਨਾ ਕੁ ਵਜਨ ਹੈ
ਤੁਸੀਂ ਦੋਵੇਂ ਪਾਸੇ ਹੋ ਜਾ ਮੈਨੂੰ ਲੱਗਦਾ ਆਹ ਝੂਲਾ ਹੀ ਉਲਟਣ ਲੱਗਿਆ ਵਾ।
ਸੱਟ।
ਨਹੀਂ ਨਹੀਂ ਨਹੀਂ। ਆ ਇੱਧਰ ਮੈਡਮ ਸਾਡੀ ਦੇਖਦੀ ਕੋਲ ਹੋ ਕੇ।
ਨੂਰਾਂ ਦੇਣੀ ਆ।
ਨੂਰ। ਉਹ ਨਹੀਂ ਫ਼ਰਕ ਹੈਗਾ ਇੱਕ ਪਾਸੇ ਨੂੰ
ਓਏ ਪੁੱਤ ਪਰੇ ਹੋਈ ਪਰੇ ਹੋ ਪੁੱਤ ਪਰੇ ਹੋ।
ਨਹੀਂ ਠੀਕ ਆ।
ਓਹੋ।
ਉਹਦੇ ਵਿਚਾਰੀ ਦੇ ਮੂੰਹ ਪਰ ਵੱਜਿਆ।
ਇਹ
ਠੀਕ ਆ ਜੀ ਝੂਲਾ ਹੈ ਹੈ?
ਆ ਦੇਖ ਉਹਦੇ ਪੁੱਤ ਕਾਕਾ ਪਾਇਆ ਝੂਲੇ ਦੀ ਬੀਜੀ।
ਕਾਕਾ ਲੰਦਾ ਭਾਈ ਝੂਲੇ।
ਇਹ ਜਿਹੜਾ ਇੱਧਰ ਇੱਧਰ ਨੂੰ ਹੁੰਦਾ ਇਹ ਕਾਹਤੇ ਹੁੰਦਾ ਮੜੇ
ਉਹ ਨਹੀਂ ਉਹ ਨਹੀਂ ਆ ਮਾੜਾ ਮੋਟਾ ਉਹ ਆ ਇਹਦਾ ਹੈਗਾ ਸਿਸਟਮ ਜਿਹਾ।
ਨਹੀਂ ਨਹੀਂ ਦੀਦੀ ਪਹਿਲਾਂ ਹੀ ਹੁੰਦਾ ਤਾਂ। ਮੈਂ ਕਿ ਕਿੰਨਾ ਖੁਸ਼ ਹੁੰਦਾ।
ਉਹ ਜਾਂਦਾ ਨਹੀਂ ਕਿਤੇ।
ਉਹਨੂੰ ਤਾਂ ਪਤਾ ਨਹੀਂ ਕਿਆ ਝੂਟਾ ਮਿਲ ਗਿਆ ਮੈਨੂੰ।
ਜੈਸਮੀਨ ਹੌਲੀ ਹੌਲੀ ਮਾੜਾ ਜਿਹਾ ਹੌਲੀ।
ਇਹ ਫਟ ਜਾਣੀ।
ਨਾਜ਼ੁਕ ਹੁੰਦੀਆਂ ਚੀਜ਼ਾਂ।
ਫਟ ਜਾਣੀ ਇਹ ਤਾਂ ਇੱਕ ਮਿੰਟ ਲੱਗਣਾ ਇਹਨੂੰ ਫਟਣੇ ਨੂੰ।
ਸੌਂ ਜਾ ਬੋਲੂੰਗੜਾ
ਆਖੋ
ਲਓ ਭਾਈ ਮੱਖੀ ਮੱਛਰ ਤੇ ਆਇਆ ਨਾ ਪੂਰਾ ਕਵਰ।
ਮੈਂ
ਉਹ ਪਰੇ ਤੇ।
ਠੀਕ ਆ?
ਹੂੰ ਹੂੰ ਹੂੰ।
ਪੁੱਠੀ ਲੱਗਦੀ ਮੈਨੂੰ ਇਹ।
ਹਾਂ।
ਇਹ ਆਹ ਵਾਲੀ ਇੱਧਰ ਨੂੰ ਕਰ ਹਾਂ।
ਆਹ ਚੀਜ਼ ਆ, ਹਾਂ ਇੱਕ ਨਾ ਲੱਗਣੀ ਆ ਇਹ।
ਐਦਾਂ।
ਕਹਿੰਦੀ ਕਹਿੰਦੀ ਹੂੰ ਪੁੱਠੀ
ਮੇਰਾ ਤਾਂ ਨਾ ਬੰਦੇ ਨੇ ਦਿਮਾਗ ਵੀ ਖਰਾਬ ਕਰਾ
ਇਹ ਐਦਾਂ ਏ।
ਆ।
ਹੋਰ ਇੱਥੇ ਤਾਂ ਮੱਖੀ ਨਹੀਂ ਵੜੂਗੀ ਐ।
ਹਾਂ। ਇਹ ਇਹਦੇ ਪਰ ਆਹ ਚੇੜ ਆ ਆਹ ਦੇਖ ਮੰਮੀ।
ਹੂੰ।
ਇਹ ਨਾ ਐ ਚੇੜ ਦੇ ਦੇ ਹੋ ਜੇ ਕਰਨਾ ਇਹਨੂੰ ਐ ਬੰਦ ਕਰਨੇ ਨੂੰ।
ਅੱਛਾ।
ਮੱਖੀ ਮੱਛਰ ਤੇ।
ਮੱਖੀ ਮੱਛਰ ਦੇ ਬਹੁਤ ਲੂਟ ਆ ਇਹਦਾ ਕੰਮ।
ਬਾਡੀ ਦੀ ਟਿਕ ਗਿਆ।
ਲੈ ਹੱਥ ਤਾਂ ਸਾਈਡ ਹੋ ਮਾੜਾ ਜਿਹਾ।
ਥੋੜੀ ਦੇਰ ਪੈਣ ਤਾਂ ਦੇ।
ਅੰਨੀ ਜ਼ੋਰ ਕੇ ਨਹੀਂ
ਬਸ ਇੰਨੀ ਨਹੀਂ ਜ਼ੋਰ ਕੇ ਨਹੀਂ ਬਹੁਤਾ।
ਹਾਂ।
ਲੈ।
ਨਿਆਣਾ ਉਹ।
ਨਹੀਂ ਇਹ ਕਿਹੜਾ ਦੂਆ ਝੂਲਾ ਵੀ ਆ ਉਹ ਉੱਥੇ ਤੇ ਮੁੜ ਕੇ।
ਹਾਂ ਫੇਰ ਵੀ।
ਨਹੀਂ ਖੜ ਜਾ।
ਬਸ।
ਲੈ ਇੰਨਾ
ਇਹ ਬਾਈ ਇਹ ਆਤ ਭਾਈ ਦੀ ਦੀ ਬੂਆ ਨੇ ਆਏ ਆਏ ਵਾਲੀ।
ਬਸ ਆਹੀ ਹਿੱਲਣਾ ਨੇ। ਅਸੀਂ ਵੀ ਸੋਲੂਸ਼ਨ ਲੱਭ ਲਿਆ।
ਚਾਚੀ
ਸਾਨੂੰ ਝੂਲਾ ਸਪੈਸ਼ਲ ਲਿਆਉਣਾ ਪਿਆ।
ਕੋਈ ਨਹੀਂ
ਬਾਹਰ ਕੱਟਣੇ ਕੁੱਟਣੇ ਵਾਲਾ ਤਾਂ ਨਹੀਂ ਕੋਈ ਇਹ?
ਨਹੀਂ ਮੰਮੀ ਉਦਾਂ ਨਹੀਂ ਕਿਤੇ ਵੀ ਜਾਂਦਾ। ਉਦਾਂ ਕਿਤੇ ਨਹੀਂ ਜਾਂਦਾ। ਆ ਐਦਾਂ ਥੋੜਾ ਜਿਹਾ ਹਿੱਲਦਾ ਇਹ ਆਹ ਚੀਜ਼।
ਇੱਧਰ ਤਾਂ ਵੀ। ਹਾਂ ਉਹੀ ਕਹਿੰਨੀ ਮੈਂ।
ਇਹ ਮੈਂ ਦੇਖਦਾ ਕੋਈ ਨਹੀਂ ਹੱਲ ਕਰਦੇ ਆ ਨਾ।
ਆ ਬਲੂਨ
ਹੁਣ ਉਦਾਂ ਨਹੀਂ ਕਿਤੇ ਵੀ ਜਾਂਦਾ।
ਐ ਨਾ ਥੱਲੇ ਨਟ ਨੂਟ ਦੇਖ ਲਿਓ ਵੀ ਕਿੱਦਾਂ।
ਨਹੀਂ ਨਹੀਂ ਨਟ ਨੂਟੀ ਦੇ ਮੈਂ ਹੁਣ ਸਾਰੇ ਬਾਅਦ ਮੈਂ ਦੇਖਦਾ ਫ੍ਰੀ ਹੋ ਕੇ। ਠੀਕ ਆ।
ਆਓ ਕਿੱਦਾਂ ਪਾ ਦਿੰਦੇ।
ਚਲੋ ਠੀਕ ਆ ਜੀ ਫਿਰ।
ਚੱਲ ਭਾਈ।
ਮਿਲਦੇ ਕਿਸੇ ਅਗਲੇ ਬਲੌਗ 'ਚ। ਕਾਕਾ ਸਾਡਾ ਹੁਣ ਪਿਆ ਭਾਈ ਵਿੱਚ ਆਰਾਮ ਨਾਲ ਐਨ ਟੌਰ ਨਾਲ।
ਹਾਂ।
ਆਪਣੀ ਗਲਤੀ ਮੰਨੋ।
ਕਾਹਦੀ ਗਲਤੀ ਮੇਰੀ?
ਇਸਤਰੀ ਜਾਤ ਕਿਹਾ ਤੁਸੀਂ ਤੀਵੀਂ ਜਾਤ। ਕਹੋ ਮੇਰੇ ਤੇ ਗਲਤ ਬੋਲ ਹੋ ਗਿਆ।
ਨਹੀਂ ਉਹ ਤਾਂ ਚੱਲ ਮੈਂ ਜਦੇ ਕਹਿ ਤਾ ਹਨਾ। ਤੇ ਹੁਣ ਕਾਕਾ ਸਾਡਾ ਲੈ ਰਿਹਾ ਜੀ ਨਜ਼ਾਰੇ। ਠੀਕ ਹੈ
ਮੌਜਾਂ ਲੱਗ ਗਈਆਂ।
ਅਰੇ ਕਿਉਂ
ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ ਜੀ।
ਕਾਕੇ ਨੂੰ।
ਸਤਿ ਸ਼੍ਰੀ ਅਕਾਲ।
ਲੱਗੀ ਵੀ।